DDPunjabi channel ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਅੱਜ ਦੇ ਲਾਈਵ ਪ੍ਰੋਗਰਾਮ ਅੱਜ ਦੀ ਗੱਲ ਦੇ ਵਿੱਚ। ਖਾਸ ਗੱਲਬਾਤ ਰਹੇਗੀ ਅੱਜ ਦੇ ਲਾਈਵ ਸ਼ੋਅ ਦੇ ਵਿੱਚ, ਮੈਂ ਰਹਾਂਗੀ ਤੁਹਾਡੇ ਨਾਲ ਨਵਜੋਤ ਕੌਰ ਸਿੱਧੂ। ਸੋ ਅੱਜ ਗੱਲ ਕਰਾਂਗੇ ਖੇਤੀਬਾੜੀ ਬਾਰੇ, ਕਿਸਾਨਾਂ ਬਾਰੇ, ਕਿਉਂਕਿ ਜਦੋਂ ਅਸੀਂ ਖੇਤੀਬਾੜੀ ਦੀ ਗੱਲ ਕਰਦੇ ਹਾਂ, ਇੱਕ ਬਹੁਤ ਵੱਡਾ ਹਿੱਸਾ ਸਾਡੇ ਦੇਸ਼ ਦਾ ਨਿਰਭਰ ਕਰਦਾ ਹੈ ਖੇਤੀਬਾੜੀ ਦੇ ਉੱਤੇ, ਤੇ ਕਿਸਾਨਾਂ ਨੂੰ ਸਿੱਧੇ ਰੂਪ ਦੇ ਵਿੱਚ ਲਾਭ ਦੇਣ ਦੇ ਲਈ ਇੱਕ ਯੋਜਨਾ ਜਿਹੜੀ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਵੱਲੋਂ ਸ਼ੁਰੂ ਕੀਤੀ ਗਈ। ਗੱਲ ਕਰ ਰਿਹਾ ਜੀ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਬਾਰੇ, ਜਿਹਦੇ ਬਾਰੇ ਲਾਈਵ ਚਰਚਾ ਰਹੇਗੀ ਸਟੂਡੀਓ ਦੇ ਵਿੱਚ। ਇਸ ਯੋਜਨਾ ਦੇ ਤਹਿਤ ਕਿਸਾਨਾਂ ਨੂੰ ਕੀ ਕੀ ਲਾਭ ਮਿਲਣਗੇ, ਕਿਹੜੇ ਕਿਸਾਨ ਇਸ ਯੋਜਨਾ ਦਾ ਫਾਇਦਾ ਲੈ ਸਕਦੇ ਨੇ ਤੇ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਆਮਦਨ ਹੈ ਖੇਤੀਬਾੜੀ ਦੇ ਵਿੱਚ ਵੱਧ ਸਕਦੀ ਹੈ, ਕਿੱਥੇ ਜਾ ਕੇ ਉਹ ਸੰਪਰਕ ਕਰਦੇ ਨੇ, ਇਹ ਬਾਰੇ ਸਾਰੀ ਚਰਚਾ ਅੱਜ ਲਾਈਵ ਇਸ ਸਟੂਡੀਓ ਦੇ ਵਿੱਚ। ਚਰਚਾ ਕਰਨ ਦੇ ਲਈ ਅੱਜ ਦੇ ਮਾਹਰ ਸਾਡੇ ਕੋਲ ਸਟੂਡੀਓ 'ਚ ਪਹੁੰਚ ਚੁੱਕੇ ਨੇ, ਤੁਹਾਨੂੰ ਮਿਲਵਾਉਂਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਖੇਤੀਬਾੜੀ ਵਿਕਾਸ ਅਫਸਰ ਕਪੂਰਥਲਾ ਤੋਂ ਡਾਕਟਰ ਜਸਪਾਲ ਸਿੰਘ ਧੰਜੂ ਹੋਰਾਂ ਦਾ। ਜਸਪਾਲ ਜੀ, ਸਟੂਡੀਓ 'ਚ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਉਹਨਾਂ ਦੇ ਨਾਲ ਬੈਠੇ ਨੇ ਜੀ ਖੇਤੀਬਾੜੀ ਵਿਕਾਸ ਅਫਸਰ ਨਡਾਲਾ ਜ਼ਿਲ੍ਹਾ ਕਪੂਰਥਲਾ ਤੋਂ ਗੁਰਜੋਤ ਸਿੰਘ ਜੀ। ਗੁਰਜੋਤ ਜੀ, ਸਟੂਡੀਓ 'ਚ ਬਹੁਤ-ਬਹੁਤ ਸਵਾਗਤ ਹੈ ਜੀ। ਜਦੋਂ ਅਸੀਂ ਡਾਕਟਰ ਸਾਹਿਬ ਗੱਲ ਕਰਦੇ ਹਾਂ ਕਿਸਾਨਾਂ ਦੀ ਸਨਮਾਨ ਦੀ ਨਿਧੀ ਯੋਜਨਾ ਦੀ, ਤਾਂ ਸਵਾਲ ਸਭ ਤੋਂ ਪਹਿਲਾਂ ਇਹ ਆ ਜਾਂਦਾ ਵੀ ਐਗਜ਼ੈਕਟਲੀ ਜਿਸ ਯੋਜਨਾ ਦਾ ਅਸੀਂ ਨਾਮ ਲੈ ਰਹੇ ਹਾਂ, ਜਿੱਥੇ ਨਾਲ ਸਾਡੇ ਪੀਐਮ ਸਾਹਿਬ ਦਾ ਨਾਮ ਵੀ ਜੁੜਿਆ ਹੋਇਆ, ਪੂਰਨ ਰੂਪ ਦੇ ਵਿੱਚ ਉਹ ਯੋਜਨਾ ਹੈ ਕੀ?
ਹਾਂਜੀ ਜੀ। ਦੇਖੋ ਜੀ, ਇਹ PM ਕਿਸਾਨ ਸਨਮਾਨ ਨਿਧੀ ਯੋਜਨਾ ਤੇ ਆਮ ਤੌਰ ਤੇ ਇਹਨੂੰ PM ਕਿਸਾਨ ਯੋਜਨਾ ਕਹਿ ਦਿੰਦੇ ਆ।
ਜੀ। ਹੂੰ
ਇਹ ਸਕੀਮ 1 ਦਸੰਬਰ 2018 ਦੇ ਵਿੱਚ ਸੈਂਟਰ ਗਵਰਨਮੈਂਟ ਦੁਆਰਾ ਜਾਰੀ ਕੀਤੀ ਗਈ ਸੀ ਤੇ ਇਹਦੇ ਵਿੱਚ ਹਰ ਜਿਹੜੀ ਕਿਸਾਨ ਪਰਿਵਾਰ ਆ, ਉਹਨੂੰ 6000 ਰੁਪਈਆ 2-2 ਹਜ਼ਾਰ ਦੀਆਂ ਤਿੰਨ ਕਿਸ਼ਤਾਂ 'ਚ ਇੱਕ ਸਾਲ 'ਚ ਸਰਕਾਰ ਵੱਲੋਂ ਦਿੱਤਾ ਜਾਣਾ ਸੀਗਾ ਤੇ 2018 ਦੇ ਵਿੱਚ ਇਹਦੀ, ਦਸੰਬਰ 2018 'ਚ ਇਹਦੀ ਸ਼ੁਰੂਆਤ ਹੋਈ ਸੀ।
ਜੀ। ਹੂੰ ਜੀ। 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 ਜਦੋਂ ਆਪਾਂ ਗੱਲ ਕਰਦੇ ਹਾਂ ਜੀ ਇਸ ਯੋਜਨਾ ਦੀ ਸ਼ੁਰੂਆਤ ਅਸੀਂ ਕੀਤੀ, 6000 ਰੁਪਈਆ ਨੂੰ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਆਉਂਦਾ, ਤੇ ਜਦੋਂ ਅਸੀਂ ਗੱਲ ਕਰਦੇ ਹਾਂ ਗੁਰਜੋਤ ਜੀ ਇਸ ਸਕੀਮ ਤੋਂ ਬੈਨੀਫਿਟ ਲੈਣ ਦੀ, ਵੀ ਇਹਦਾ ਮੋਟਿਵ ਕੀ ਸੀਗਾ, ਕਿਉਂ ਸ਼ੁਰੂ ਕੀਤੀ ਗਈ ਇਹ ਕਿਸਾਨਾਂ ਦੇ ਲਈ ਖਾਸ ਤੌਰ ਤੇ ਯੋਜਨਾ?
ਜਿਵੇਂ ਕਿ ਮੇਰੇ ਸਾਥੀ ਡਾਕਟਰ ਜਸਪਾਲ ਸਿੰਘ ਹੋਰਾਂ ਨੇ ਦੱਸਿਆ ਕਿ ਇਹ ਸਕੀਮ ਜਿਹੜੀ ਹੈ, ਸ਼ੁਰੂਆਤ ਜਦੋਂ ਕੀਤੀ ਗਈ ਸੀ ਇਸ ਸਕੀਮ ਦੀ ਕਿ ਅਸੀਂ 6000 ਰੁਪਈਆ ਜਿਹੜਾ ਆ ਹਰ ਸਾਲ ਕਿਸਾਨਾਂ ਦੇ ਖਾਤਿਆਂ 'ਚ ਦੇਣਾ।
ਜੀ। ਜੀ।
ਸੋ ਇਹਦਾ ਮੁੱਖ ਮੰਤਵ ਇਹ ਸੀ ਕਿ ਆਪਾਂ ਦੇਖ ਰਹੇ ਹਾਂ ਕਿ ਕਿਸਾਨੀ ਜਦੋਂ ਕੋਈ ਵੀ ਆਪਾਂ ਖੇਤੀ ਕਰਦਾ ਹੈ ਤਾਂ ਉਹਦੇ ਵਿੱਚ ਕਈ ਤਰ੍ਹਾਂ ਦੀ ਇਨਪੁਟ ਦੀ ਜ਼ਰੂਰਤ ਪੈਂਦੀ ਹੈ, ਜਿਵੇਂ ਖਾਦਾਂ ਨੇ ਜਾਂ ਦਵਾਈਆਂ ਜਾਂ ਬੀਜ ਹੈ।
ਹੂੰ
ਇਹਦਾ ਮੰਤਵ ਇਹ ਸੀ ਕਿ ਆਪਾਂ ਕੁਛ ਕੁ ਸਰਕਾਰ ਚਾਹੁੰਦੀ ਸੀ ਕਿਸਾਨਾਂ ਨੂੰ ਜਿਹੜਾ ਥੋੜ੍ਹਾ ਬਹੁਤਾ ਲਾਭ ਜਿਹੜਾ ਮਿਲ ਸਕੇ।
ਜੀ।
ਇਸ ਕਰਕੇ ਇਹ ਸਕੀਮ ਦਾ ਸ਼ੁਰੂਆਤ ਕਰਨ ਦਾ ਮੇਨ ਮੋਟਿਵ ਫਾਈਨੈਂਸ਼ੀਅਲ ਅਸਿਸਟੈਂਸ ਦੇਣਾ ਸੀ, ਤਾਂ ਜੋ ਕਿਸਾਨਾਂ ਦੀ ਜਿਹੜਾ ਵਾ ਥੋੜ੍ਹਾ ਬਹੁਤਾ ਉਹਨਾਂ ਦੇ ਖਰਚੇ ਵਿੱਚ ਆਪਾਂ ਸਹਾਇਤਾ ਕਰ ਸਕੀਏ।
ਹੂੰ ਜੀ।
ਇਸੇ ਮੰਤਵ ਨਾਲ ਜਿਹੜੀ ਇਹ ਸਕੀਮ ਹੈ ਉਹ ਸ਼ੁਰੂ ਕੀਤੀ ਗਈ ਸੀ।
ਡਾਕਟਰ ਸਾਹਿਬ, ਜਦੋਂ ਆਪਾਂ ਗੱਲ ਕਰਦੇ ਹਾਂ ਵੀ ਇੱਕ ਸਕੀਮ ਸ਼ੁਰੂ ਹੋ ਗਈ, ਕਿਸਾਨਾਂ ਨੂੰ ਆਪਾਂ ਫਾਈਨੈਂਸ਼ੀਅਲੀ ਤੌਰ ਤੇ ਮਜ਼ਬੂਤ ਕਰਨਾ ਆ, ਫਿਰ ਉਹ ਤੋਂ ਬਾਅਦ ਸਵਾਲ ਇਹ ਉੱਠਦਾ ਵੀ ਹੁਣ ਕਿਸਾਨ ਵਰਗ ਦੀ ਜਦੋਂ ਆਪਾਂ ਪਰਿਭਾਸ਼ਾ ਸਮਝਦੇ ਤਾਂ ਉਹ ਇੱਕ ਵੱਡਾ ਦਾਇਰਾ ਆ ਵੀ ਕੌਣ ਕਿਸਾਨ, ਕਿੱਦਾਂ ਦਾ ਕਿਸਾਨ, ਕਿਹੜਾ ਇਹਦਾ ਬੈਨੀਫਿਟ ਲੈ ਸਕਦਾ ਆ ਤੇ ਕਿਹੜਾ ਕਿਸਾਨ ਹੋਏਗਾ ਜਿਹਨੂੰ ਇਹਦਾ ਲਾਭ ਮਿਲੂਗਾ?
ਹਾਂਜੀ ਹਾਂਜੀ ਜੀ ਜੀ। ਇਹਦਾ ਲਾਭ ਉਹ ਹਰ ਕਿਸਾਨ ਪਰਿਵਾਰ ਨੂੰ ਦਿੱਤਾ ਜਾਣਾ ਸੀ।
ਜੀ।
ਅਸਲ 'ਚ ਇਹਦੇ 'ਚ ਪਰਿਵਾਰ ਦੀ ਪਰਿਭਾਸ਼ਾ ਜਿਹੜੀ ਸੀ, ਉਹਦੇ 'ਚ ਕਿਸਾਨ, ਉਹਦੀ ਘਰਵਾਲੀ ਤੇ ਉਹਦੇ 18 ਸਾਲ ਤੋਂ ਜਿਹੜੇ ਛੋਟੀ ਉਮਰ ਦੇ ਬੱਚੇ ਆ, ਇਹ ਸਾਰੇ ਨੂੰ ਇੱਕ ਪਰਿਵਾਰ ਮੰਨਿਆ ਗਿਆ ਸੀ ਔਰ ਇੱਕ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਜਿਹੜਾ ਉਹ ਇਸ ਸਕੀਮ ਦਾ ਲਾਭ ਲੈ ਸਕਦਾ ਸੀਗਾ।
ਹੂੰ ਜੀ। ਹੂੰ ਜੀ।
ਤੇ ਇਹਦੇ ਲਈ ਜ਼ਰੂਰੀ ਸੀਗਾ ਕਿ ਉਹ ਬੰਦਾ ਜਾਂ ਉਹ ਕਿਸਾਨ ਪਰਿਵਾਰ ਜਿਹਨੇ ਇਹ ਲਾਭ ਲੈਣਾ, ਉਹਦੇ ਲਈ ਜ਼ਰੂਰੀ ਆ ਕਿ ਉਹਦੇ ਨਾਂ ਤੇ ਖੇਤੀਯੋਗ ਜ਼ਮੀਨ ਹੋਵੇ ਤੇ ਉਹ ਕਿਸੇ ਤਰ੍ਹਾਂ ਦਾ ਕੋਈ ਇਨਕਮ ਟੈਕਸ ਨਾ ਤਾਰਦਾ ਹੋਵੇ ਤੇ ਉਹ ਇਸ ਸਕੀਮ ਦਾ ਲਾਭ ਲੈ ਸਕਦਾ ਸੀ।
ਹੂੰ ਜੀ। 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 ਗੁਰਜੋਤ ਜੀ, ਖੇਤੀਯੋਗ ਜਿਹੜੀ ਜ਼ਮੀਨ ਦੀ ਗੱਲ ਡਾਕਟਰ ਸਾਹਿਬ ਨੇ ਕੀਤੀ ਹੈ, ਕਿ ਉਹ ਜ਼ਮੀਨ ਦਾ ਵੀ ਕੋਈ ਪੈਰਾਮੀਟਰ ਹੈ, ਦਾਇਰਾ ਹੈ ਵੀ ਇੰਨੀ ਜ਼ਮੀਨ ਅਗਰ ਹੋਊਗੀ ਤਾਂ ਇਸ ਯੋਜਨਾ ਦੇ ਤਹਿਤ ਉਹਨੂੰ ਲਾਭ ਮਿਲੂਗਾ?
ਇਸ ਸਕੀਮ ਵਿੱਚ ਇਸ ਤਰ੍ਹਾਂ ਦਾ ਕੋਈ ਦਾਇਰਾ ਨਹੀਂ ਹੈ ਵੀ ਇਹ ਘੱਟੋ ਘੱਟ ਇੰਨੀ ਜ਼ਮੀਨ ਹੋਣੀ ਚਾਹੀਦੀ ਹੈ ਜਾਂ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਹੈ ਕਿਸਾਨ ਦੇ ਕੋਲ ਇੰਨੀ ਜ਼ਮੀਨ ਹੋਵੇ।
ਜੀ। ਹੂੰ
ਸਿਰਫ ਇਹਦੇ ਵਿੱਚ ਇੱਕ ਦਾਇਰਾ ਜ਼ਰੂਰ ਰੱਖਿਆ ਗਿਆ ਕਿ ਜਿਹੜੀ ਤੁਹਾਡੀ ਜ਼ਮੀਨ ਦੀ ਮਾਲਕੀ ਹੈ ਉਹ 1/2/2019 ਜਿਹੜੀ ਹੈ ਤਰੀਕ ਉਸ ਤੋਂ ਪਹਿਲਾਂ ਦੀ ਹੋਣੀ ਚਾਹੀਦੀ ਹੈ ਜੇ ਤੁਸੀਂ ਜ਼ਮੀਨ ਦੇ ਖਰੀਦਦਾਰ ਹੋ।
ਜੀ। ਹੂੰ
ਪਰ ਜੇਕਰ ਤੁਸੀਂ ਵਿਰਾਸਤੀ ਜ਼ਮੀਨ ਹੈ, ਜਿਵੇਂ ਪਿਓ ਦਾਦੇ ਦੀ ਜ਼ਮੀਨ ਹੁੰਦੀ ਹੈ ਆਪਣੀ, ਉਹ ਜਿਹੜੀ ਜ਼ਮੀਨ ਜੇਕਰ ਤੁਸੀਂ ਉਸ ਜ਼ਮੀਨ ਨੂੰ ਵਾਹ ਰਹੇ ਹੋ ਜਾਂ ਉਹ ਆਪਣੇ ਵਿਰਾਸਤ 'ਤੇ ਲੈ ਰਹੇ ਹੋ, ਤਾਂ ਉਸ ਜ਼ਮੀਨ 'ਤੇ ਜਿਹੜਾ ਵਾ 1/2/2019 ਵਾਲਾ ਰੂਲ ਜਿਹੜਾ ਉਹ ਲਾਗੂ ਨਹੀਂ ਹੁੰਦਾ।
ਹੂੰ ਹੂੰ ਜੀ।
ਪਰੰਤੂ ਜੇ ਤੁਸੀਂ ਖਰੀਦ ਕਰ ਰਹੇ ਹੋ ਜ਼ਮੀਨ ਦੀ 1/2/2019 ਤੋਂ ਬਾਅਦ, ਤਾਂ ਫਿਰ ਤੁਸੀਂ ਜਿਹੜਾ ਸਕੀਮ ਦਾ ਲਾਭ ਨਹੀਂ ਲੈ ਸਕਦੇ।
ਹੂੰ ਜੀ ਜੀ ਜੀ।
ਜ਼ਮੀਨ ਦਾ ਜਿਹੜਾ ਵਾ ਇਹਦੇ ਵਿੱਚ ਕਿੰਨਾ ਹੋਣੀ ਚਾਹੀਦੀ ਹੈ ਜਾਂ ਕਿੰਨੀ ਘੱਟ ਹੈ ਜਾਂ ਕਿੰਨੀ ਵੱਧ ਹੈ, ਉਸ ਤਰ੍ਹਾਂ ਦਾ ਕੋਈ ਵੀ ਇਹਦੇ ਵਿੱਚ ਪੈਰਾਮੀਟਰ ਨਹੀਂ ਹੈ।
ਪੈਰਾਮੀਟਰ ਬਸ ਇਹ ਹੈ ਜਿਹੜੀ ਡਾਕਟਰ ਸਾਹਿਬ ਤੁਸੀਂ ਗੱਲ ਕੀਤੀ ਕਿ ਸਿਰਫ ਇਨਕਮ ਟੈਕਸ ਉਹ ਪੇ ਨਾ ਕਰਦਾ ਹੋਵੇ।
ਹਾਂਜੀ। ਨਹੀਂ, ਇਸ ਤੋਂ ਹੋਰ ਵੀ ਕਈ ਇਹਦੇ 'ਚ ਕੈਟੇਗਰੀਆਂ ਵਾ ਜਿਨ੍ਹਾਂ ਦੇ ਵਿੱਚ ਉਹ ਬੰਦਾ ਨਹੀਂ ਆਉਣਾ ਚਾਹੀਦਾ। ਪਹਿਲੀ ਤਾਂ ਗੱਲ ਹੈ ਕਿ ਬੰਦਾ ਜਿਹੜਾ ਜ਼ਮੀਨ ਦਾ ਮਾਲਕ ਹੋਣਾ ਚਾਹੀਦਾ ਔਰ ਖੇਤੀਯੋਗ ਜ਼ਮੀਨ ਦਾ ਮਾਲਕ ਹੋਣਾ ਚਾਹੀਦਾ।
ਜੀ। ਹੂੰ ਹੂੰ
ਤੇ ਦੂਜੀ ਗੱਲ ਹੈ ਕਿ ਬੰਦਾ ਇਨਕਮ ਟੈਕਸ ਜਿਹੜਾ ਉਹ ਪੇ ਨਹੀਂ ਕਰਦਾ ਹੋਣਾ ਚਾਹੀਦਾ।
ਜੀ।
ਤੀਜੀ ਗੱਲ ਹੈ ਕਿਸੇ ਵੀ ਤਰ੍ਹਾਂ ਦੀ ਮੌਜੂਦਾ ਜਾਂ ਸਾਬਕਾ ਜਿਹੜੀ ਸੰਵਿਧਾਨਿਕ ਅਹੁਦਾ ਉਹਦੇ ਉੱਤੇ ਨਹੀਂ ਹੋਣਾ ਚਾਹੀਦਾ, ਯਾਨੀ ਕਿ ਕੋਈ MP ਜਾਂ ਰਾਜ ਸਭਾ ਦਾ ਮੈਂਬਰ ਜਾਂ ਉਹ ਤਾਂ ਕੋਈ ਵੀ ਸਰਕਾਰੀ ਮੁਲਾਜ਼ਮ ਜਿਹੜਾ ਜੌਬ ਕਰ ਰਿਹਾ ਜਾਂ ਰਿਟਾਇਰ ਹੋਇਆ, ਉਹ ਇਹਦੇ ਲਈ ਐਲੀਜੀਬਲ ਨਹੀਂ ਹੈਗਾ।
ਹੂੰ ਗਜ਼ਟਿਡ ਅਫਸਰ ਜੇ ਆਪਾਂ ਕਹਿ ਦਈਏ ਕੁਝ। ਜੀ। ਜੀ।
ਇਸ ਤੋਂ ਬਿਨਾਂ ਵੀ ਹੋਰ ਕੈਟਾਗਰੀਆਂ ਹੈਗੀਆਂ, ਜਿੱਦਾਂ ਕੋਈ ਪ੍ਰੋਫੈਸ਼ਨਲ CA ਆ, ਡਾਕਟਰ ਆ, ਕੋਈ ਇੰਜੀਨੀਅਰ ਆ, ਉਹ ਵੀ ਇਸ ਸਕੀਮ ਦੇ ਵਿੱਚੋਂ ਬਾਹਰ ਆ।
ਹੂੰ ਜੀ।
ਇਸ ਤੋਂ ਬਿਨਾਂ ਕੋਈ NRI ਜਿਹੜੇ ਕਿਸਾਨ ਆ, ਉਹ ਜਿਹੜੇ ਇਨਕਮ ਟੈਕਸ ਐਕਟ ਦੇ ਵਿੱਚ NRI ਆਉਂਦੇ ਆ, ਉਹ ਵੀ ਇਸ ਸਕੀਮ ਦੇ ਵਿੱਚੋਂ ਬਾਹਰ ਆ।
ਜੀ। ਅਗਰ ਕੋਈ NRI ਜਿਹੜਾ ਬਾਹਰ ਮੁਲਕ ਦੇ ਵਿੱਚ ਬੈਠਾ ਆ, ਉਹ ਇਸ ਸਕੀਮ ਦੇ ਅੰਦਰ ਆਪਣੇ ਆਪ ਨੂੰ ਨੋਮੀਨੇਟ ਕਰਦਾ ਜਾਂ ਐਲੀਜੀਬਲ ਹੋਣ ਦੀ ਕੋਸ਼ਿਸ਼ ਕਰਦਾ ਜਾਂ ਆਪਣਾ ਨਾਮ ਦਰਜ ਕਰਾਉਣਾ ਚਾਹੁੰਦਾ ਆ, ਤੇ ਕੀ ਅਸੀਂ ਇਹ ਚੀਜ਼ ਨੂੰ ਥੋੜ੍ਹਾ ਕਲੈਰੀਫਾਈ ਕਰ ਸਕਦੇ ਵੀ ਉਹ ਇਹਦੇ ਅੰਦਰ ਕਿਉਂ ਨਹੀਂ ਦਾਖਲ ਹੁੰਦਾ, ਉਹਦਾ ਨਾਮ, ਉਹਨੂੰ ਫਾਇਦਾ ਕਿਉਂ ਨਹੀਂ ਹੁੰਦਾ ਇਸ ਚੀਜ਼ ਦਾ?
ਦੇਖੋ ਜੀ, ਇਹ ਸਕੀਮ ਬੇਸਿਕਲੀ ਸ਼ੁਰੂ ਕੀਤੀ ਸੀ ਕਿਸਾਨ ਪਰਿਵਾਰਾਂ ਲਈ, ਉਹ ਤਾਂ ਕਿ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਕੋਈ ਆਪਾਂ ਫਾਈਨੈਂਸ਼ੀਅਲ ਸਹਾਇਤਾ ਦਿੱਤੀ ਜਾ ਸਕੇ, ਉਹ ਖੇਤੀ ਦੇ ਵਿੱਚ ਜਿਹੜੇ ਖਰਚੇ ਆ ਉਹ ਕਿਸੇ ਤਰ੍ਹਾਂ ਪੂਰੇ ਕਰ ਲੈਣ, ਉਹਨਾਂ ਨੂੰ ਆੜ੍ਹਤੀਆਂ ਜਾਂ ਹੋਰ ਕਿਸੇ ਤੋਂ ਪੈਸੇ ਲੈਣ ਦੀ ਲੋੜ ਨਾ ਪਵੇ।
ਜੀ। ਹੂੰ ਹੂੰ
ਤੇ ਜਿਹੜਾ ਖੇਤੀ ਆ, ਭਾਰਤ ਦੇ ਵਿੱਚ ਖੇਤੀ ਉੱਤੇ ਜਿਹੜੀ ਇਨਕਮ ਆ, ਇਹ ਟੈਕਸ ਦੇ ਦਾਇਰੇ 'ਚ ਨਹੀਂ ਆਉਂਦੀ, ਇਨਕਮ ਟੈਕਸ ਦੇ ਦਾਇਰੇ 'ਚ ਨਹੀਂ ਆਉਂਦੀ।
ਜੀ।
ਇਸ ਕਰਕੇ ਜਦੋਂ ਕੋਈ ਬੈਨੀਫੀਸ਼ੀਅਰੀ ਜਿਹੜਾ ਇਨਕਮ ਟੈਕਸ ਹੀ ਤਾਰ ਦਿੰਦਾ, ਉਹ ਇਹਦੇ ਲਈ ਫਿਰ ਯੋਗ ਨਹੀਂ ਮੰਨਿਆ ਜਾਂਦਾ, ਕਿਉਂਕਿ ਉਹਦੇ ਕੋਲ ਇੰਨੀ ਕੁ ਇਨਕਮ ਹੈ ਕਿ ਉੱਤੇ ਇਨਕਮ ਟੈਕਸ ਵੀ ਲੱਗ ਜਾਂਦਾ।
ਜੀ।
ਸੋ ਇਸ ਕਰਕੇ ਇਹ ਜਿਹੜੇ ਆ ਇਨਕਮ ਟੈਕਸ ਵਾਲੇ ਬੰਦੇ ਆ, ਉਹਨਾਂ ਨੂੰ ਇਸ ਦਾਇਰੇ ਚੋਂ ਬਾਹਰ ਰੱਖਿਆ ਗਿਆ।
ਜੀ ਗੁਰਜੋਤ ਜੀ, ਜਦੋਂ ਅਸੀਂ ਗੱਲ ਕਰਦੇ ਹਾਂ ਵੀ ਇਸ ਯੋਜਨਾ ਦਾ ਕਿਸੇ ਕਿਸਾਨ ਪਰਿਵਾਰ ਨੇ ਲਾਭ ਲੈਣਾ ਆ, ਤੇ ਉਹਦੇ ਲਈ ਸਭ ਤੋਂ ਪਹਿਲਾਂ ਤਾਂ ਸਟੈਪ ਇਹ ਆ, ਪੌੜੀ ਇਹ ਵੀ ਉਹਨੇ ਉਹਦੇ ਲਈ ਅਪਰੋਚ ਕਿੱਥੇ ਕਰਨੀ ਆ, ਰਜਿਸਟ੍ਰੇਸ਼ਨ ਕਿੱਥੇ ਕਰਾਉਣੀ ਆ, ਤੇ ਉਹ ਕਿੱਥੇ ਜਾਏਗਾ ਕਿਸਾਨ, ਕਿੱਥੇ ਜਾ ਕੇ ਉਹ ਸਾਰੇ ਜਿਹੜੇ ਡਾਕੂਮੈਂਟਸ ਨੇ ਜਾਂ ਜੋ ਵੀ ਉਹ ਚੀਜ਼ਾਂ ਉਹ ਉਹਦੇ ਬਾਰੇ ਅਪਰੋਚ ਕਰੇਗਾ?
ਇਹਦੇ ਵਿੱਚ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਇੱਕ PM ਕਿਸਾਨ ਜਿਹੜੀ ਭਾਰਤ ਸਰਕਾਰ ਦੀ ਜਿਹੜੀ ਵੈਬਸਾਈਟ ਉਹ ਚੱਲ ਰਹੀ ਹੈ, ਉਸ ਉੱਪਰ ਜਾ ਕੇ ਉਹ ਰਜਿਸਟਰ ਕਰ ਸਕਦਾ।
ਜੀ। ਹੂੰ
ਦੂਸਰਾ ਜਿਹੜਾ ਵਾ ਜਿਵੇਂ CSC centre ਹੁੰਦੇ ਆ, ਜਿਹੜੇ ਕਸਟਮਰ ਹਾਇਰਿੰਗ ਸੈਂਟਰ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਜਿਹੜੇ ਉਹ ਬਣਾਏ ਜਾਂਦੇ ਕਾਮਨ ਸਰਵਿਸ ਸੈਂਟਰ ਹੁੰਦੇ ਆ, ਹਰੇਕ ਜ਼ਿਲ੍ਹੇ ਦੇ ਵਿੱਚ ਉਹ ਨੋਟੀਫਾਈ ਕੀਤੇ ਹੁੰਦੇ ਆ ਵੀ ਆਹ ਸੈਂਟਰ ਤੇ ਤੁਸੀਂ ਜਾ ਕੇ ਜਿਹੜਾ ਵਾ ਅਪਲਾਈ ਕਰ ਸਕਦੇ ਹੋ।
ਹੂੰ
ਉਹਦੇ ਵਾਸਤੇ ਜਿਹੜੀਆਂ ਦੋ ਪ੍ਰਮੁੱਖ ਚੀਜ਼ਾਂ ਚਾਹੀਦੀਆਂ, ਇੱਕ ਤੇ ਤੁਹਾਡਾ ਜਿਹੜਾ ਆਧਾਰ ਕਾਰਡ ਹੈ ਉਹ ਤੁਹਾਡੇ ਕਿਸੇ ਨਾ ਕਿਸੇ ਫੋਨ ਨੰਬਰ ਨਾਲ ਜ਼ਰੂਰ ਲਿੰਕ ਹੋਇਆ ਹੋਵੇ।
ਜੀ। ਹੂੰ
ਦੂਸਰਾ ਇਹਦੇ ਵਾਸਤੇ ਫਰਦ ਜਿਹੜੀ ਹੈ ਉਹ ਚਾਹੀਦੀ ਹੈ, ਜਿਹਦੇ ਵਿੱਚ ਤੁਹਾਡਾ ਨਾਮ ਜਿਹੜਾ ਹੋਵੇ ਕਿ ਤੁਸੀਂ ਕਿਹੜੀ ਜ਼ਮੀਨ ਜਿਹੜੀ ਹੈ ਵਾਹ ਰਹੇ ਹੋ ਜਾਂ ਕਿਹੜੀ ਜ਼ਮੀਨ ਜਿਹੜੀ ਹੈ ਜਿਹਦੇ ਤੁਸੀਂ ਮਾਲਕ ਹੋ।
ਹੂੰ ਹੂੰ ਜੀ।
ਇਹ ਦੋ ਚੀਜ਼ਾਂ ਜਿਹੜੀਆਂ ਤੁਹਾਨੂੰ ਜ਼ਰੂਰੀ ਚਾਹੀਦੀਆਂ। ਉਸ ਤੋਂ ਬਾਅਦ ਜਿਹੜਾ ਇੱਕ ਸਵੈ ਘੋਸ਼ਣਾ ਜਿਹੜੀ ਹੈ ਜਾਂ ਉਹਨੂੰ ਸੈਲਫ ਡੈਕਲੇਰੇਸ਼ਨ ਜਿਹੜੀ ਉਹ ਕਿਸਾਨ ਵੱਲੋਂ ਦਿੱਤੀ ਜਾਂਦੀ ਹੈ ਕਿ ਉਸ ਦੀ ਜਿਹੜੀ ਹੈ ਸਾਲਾਨਾ ਆਮਦਨ ਇੰਨੀ ਹੈ ਜਾਂ ਇਸ ਤੋਂ ਘੱਟ ਹੈ ਜਾਂ ਇਸ ਤੋਂ ਵੱਧ ਹੈ, ਉਹ ਜਿਹੜੀ ਹੈ ਸੈਲਫ ਡੈਕਲੇਰੇਸ਼ਨ ਉਸ ਤੋਂ ਬਾਅਦ ਜਿਹੜੀ ਸਰਪੰਚ ਜਾਂ ਕਿਸੇ ਨੰਬਰਦਾਰ ਤੋਂ ਜਿਹੜਾ ਵਾ ਉਹ ਤਸਦੀਕ ਕਰਾ ਕੇ ਜਿਹੜਾ ਬਲਾਕ ਖੇਤੀਬਾੜੀ ਅਫਸਰ ਜਿਹੜੇ ਆ ਜਿਹੜਾ ਵੀ ਉਹਨੂੰ ਨਜ਼ਦੀਕੀ ਪੈਂਦਾ ਉੱਥੇ ਜਮ੍ਹਾਂ ਕਰਾਉਂਦੇ ਆ।
ਹੂੰ ਹੂੰ ਜੀ। ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਇਹ ਫਾਰਮ ਜਿਹੜਾ ਆ ਉੱਥੋਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਅਫਸਰਾਂ ਵੱਲੋਂ ਤਸਦੀਕ ਕੀਤਾ ਜਾਂਦਾ ਵਾ ਕਿ ਇਹ ਜਿਹੜੀ ਹੈ ਸਹੀ ਹੈ ਫਾਰਮ ਜਾਂ ਇਸ ਦੇ ਵਿੱਚ ਕੋਈ ਤਰੁੱਟੀ ਹੈ ਜਾਂ ਨਹੀਂ ਹੈ।
ਜੀ। ਹੂੰ
ਉਸ ਤੋਂ ਬਾਅਦ ਜਿਹੜਾ ਇਹ ਫਾਰਮ ਅੱਗੇ ਜਿਹੜਾ ਵਾ ਜ਼ਿਲ੍ਹਾ ਲੈਵਲ ਦੇ ਅਫਸਰ ਨੂੰ ਭੇਜਿਆ ਜਾਂਦਾ। ਉਸ ਤੋਂ ਬਾਅਦ ਇਹ ਫਾਰਮ ਜਿਹੜਾ ਵਾ ਉੱਪਰ ਜਿਹੜਾ ਸਟੇਟ ਲੈਵਲ ਤੇ ਜਾਂਦਾ, ਸਟੇਟ ਤੋਂ ਬਾਅਦ ਜਿਹੜਾ ਆ ਇਹ ਭਾਰਤ ਸਰਕਾਰ ਕੋਲੇ ਜਿਹੜਾ ਦਿੱਲੀ ਵਿੱਚ ਚਲਾ ਜਾਂਦਾ।
ਜੀ।
ਉਸ ਤੋਂ ਬਾਅਦ ਉੱਥੋਂ ਅਪਰੂਵ ਹੋ ਕੇ ਜਿਹੜਾ ਵਾ ਉਹ ਆਉਂਦਾ। ਇਹਦੇ ਵਿੱਚ ਇਹ ਹੈ ਕਿ ਜਦੋਂ ਵੀ ਕੋਈ ਵੀ ਨਵਾਂ ਕਿਸੇ ਨੇ ਵੀ ਫਾਰਮ ਅਪਲਾਈ ਕਰਨਾ ਤਾਂ ਆਮ ਤੌਰ ਤੇ ਕਿਉਂਕਿ ਇਹ ਕਿਸਾਨਾਂ ਵਾਸਤੇ ਹੈ, ਕਿਸਾਨ ਆਪਾਂ ਦੇਖਦੇ ਹਾਂ ਵੀ ਇੰਨਾ ਟੈਕਨੋਲੋਜੀ ਦੇ ਨਾਲ ਉਹ ਰਾਬਤਾ ਨਹੀਂ ਰੱਖਦੇ, ਇਸ ਕਰਕੇ ਜਿਹੜਾ ਵਾ ਉਹ ਆਪਣੇ ਵਿਭਾਗ ਦੇ ਦਫ਼ਤਰਾਂ ਵਿੱਚ ਵੀ ਜਾ ਕੇ ਅਪਲਾਈ ਜਿਹੜਾ ਉਹ ਕਰ ਸਕਦੇ ਆ ਜਾਂ ਉੱਥੋਂ ਕੋਈ ਵੀ ਸਹਾਇਤਾ ਜਿਹੜੀ ਉਹਨਾਂ ਨੇ ਲੈਣੀ ਹੈ ਉੱਥੋਂ ਲੈ ਸਕਦੇ ਆ।
ਜੀ। ਜੀ। ਹੂੰ ਹੂੰ ਜੀ। ਡਾਕਟਰ ਸਾਹਿਬ, ਜਿਹੜੀ ਇਹਦੀ ਡਾਕੂਮੈਂਟ ਦੀ ਵੈਰੀਫਿਕੇਸ਼ਨ ਆ, ਇੱਕ ਤਾਂ ਜਦੋਂ ਉਹਨਾਂ ਨੇ ਉੱਥੇ ਜਾ ਕੇ ਰਜਿਸਟ੍ਰੇਸ਼ਨ ਕਰਵਾਈ, ਆਪਣਾ ਆਧਾਰ ਕਾਰਡ ਦਿੱਤਾ, ਉਹ ਤੋਂ ਬਾਅਦ ਉਹਨੇ ਆਪਣੇ ਡਾਕੂਮੈਂਟ ਲਗਾਏ, ਉਸ ਤੋਂ ਬਾਅਦ ਕੀ ਉਹੀ ਫਾਰਮ ਦੀਆਂ ਤਰੁੱਟੀਆਂ ਚੈੱਕ ਕੀਤੀਆਂ ਜਾਂਦੀਆਂ ਜਾਂ ਜਿਹੜਾ ਆਧਾਰ ਕਾਰਡ ਹੈ ਜਾਂ ਫਰਦ ਹੈ ਜਿਹੜੀ ਉਹਦੀ ਕੋਈ ਕ੍ਰਾਸ ਐਗਜ਼ਾਮਿਨ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਉਹਦਾ ਕੋਈ ਕ੍ਰਾਸ ਚੈੱਕ ਵੀ ਹੁੰਦਾ ਆ?
ਜੀ ਬਿਲਕੁਲ, ਜਦੋਂ ਵੀ ਕੋਈ ਫਾਰਮਰ ਜਾਂ ਬੈਨੀਫੀਸ਼ੀਅਰੀ ਆ ਜਿਹੜਾ ਉਹ ਅਪਲਾਈ ਕਰ ਦਿੰਦਾ ਜਦੋਂ, ਤੇ ਜਿਹੜਾ ਡਿਸਟ੍ਰਿਕਟ ਨੋਡਲ ਆਫੀਸਰ ਆ ਜਾਂ ਜਿਹੜੇ ਬਲਾਕ ਲੈਵਲ ਦੇ ਨੋਡਲ ਆਫੀਸਰ ਆ, ਉਹਨਾਂ ਦੇ ਪੋਰਟਲ ਦੇ ਵਿੱਚ ਉਹ ਜਿਹੜੀ ਇਨਫੋਰਮੇਸ਼ਨ ਆ ਸਾਰੀ ਸ਼ੋਅ ਹੋਣ ਲੱਗ ਪੈਂਦੀ ਆ।
ਜੀ। ਹੂੰ ਜੀ।
ਜਿਹੜਾ ਸਵੈ ਘੋਸ਼ਣਾ ਅਸੀਂ ਲੈਂਦੇ ਆ, ਡਿਪਾਰਟਮੈਂਟ ਆਫ ਐਗਰੀਕਲਚਰ ਜਿਹੜਾ ਪੰਜਾਬ ਵੱਲੋਂ ਇੱਕ ਸਵੈ ਘੋਸ਼ਣਾ ਦਾ ਫਾਰਮ ਦਿੱਤਾ ਜਾਂਦਾ, ਉਹਦੇ ਨਾਲ ਅਸੀਂ ਕਿਸਾਨ ਤੇ ਕਿਸਾਨ ਦਾ ਜਿਹੜਾ ਜੀਵਨ ਸਾਥੀ ਆ, ਉਹਦਾ ਵੀ ਆਧਾਰ ਕਾਰਡ ਨਾਲ ਅਸੀਂ ਲਵਾਉਂਦੇ ਆ।
ਜੀ। ਹੂੰ
ਤੇ ਉਹ ਪਹਿਲਾਂ ਚੈੱਕ ਕੀਤਾ ਜਾਂਦਾ ਕਿ ਉਹਨਾਂ ਦੋਹਾਂ ਦੇ ਵਿੱਚੋਂ ਪਹਿਲਾਂ ਤੋਂ ਹੀ ਕੋਈ ਇਸ ਸਕੀਮ ਦਾ ਲਾਭ ਨਾ ਲੈਂਦਾ ਹੋਵੇ, ਕਿਉਂਕਿ ਇਹ ਸਕੀਮ ਦੀਆਂ ਗਾਈਡਲਾਈਨਾਂ ਸਿੱਧੀਆਂ ਸਪਸ਼ਟ ਨੇ ਕਿ ਜਿਹੜਾ ਕਿਸਾਨ ਪਰਿਵਾਰ ਆ ਉਹਦੇ ਵਿੱਚੋਂ ਸਿਰਫ ਇੱਕ ਇਸ ਸਕੀਮ ਦਾ ਲਾਭ ਲੈ ਸਕਦਾ।
ਜੀ। ਜੀ।
ਸੋ ਜੇਕਰ ਪਹਿਲਾਂ ਹੀ ਕੋਈ ਉਸ ਘਰ ਦੇ ਵਿੱਚੋਂ ਇਸ ਸਕੀਮ ਦਾ ਲਾਭ ਲੈ ਰਿਹਾ ਤਾਂ ਫਿਰ ਅਸੀਂ ਜਿਹੜਾ ਨਵੇਂ ਜਿਹੜਾ ਬਿਨੈਕਾਰ ਆ ਉਹਨੂੰ ਅਸੀਂ ਰਿਜੈਕਟ ਕਰ ਦਿੰਦੇ ਆ।
ਹੂੰ ਜੀ।
ਫਿਰ ਜਿਹੜੀ ਆ ਫਰਦ ਚੈੱਕ ਕੀਤੀ ਜਾਂਦੀ ਆ।
ਹੂੰ
ਫਰਦ ਦੇ ਵਿੱਚ ਜ਼ਮੀਨ ਤੋਂ ਇਹ ਕਾਗਜ਼ਾਤ ਤੋਂ ਇਹ ਦੇਖਿਆ ਜਾਂਦਾ ਕਿ ਜਿਹੜਾ ਜ਼ਮੀਨ ਆ ਉਹ ਅਸਲ 'ਚ ਵਾਹੀਯੋਗ ਹੀ ਹੋਵੇ।
ਜੀ।
ਕਈ ਵਾਰ ਜੇਕਰ ਫਰਦ ਕਿਸੇ ਰਜਿਸਟਰੀ ਘਰ ਦੀ ਹੁੰਦੀ ਆ ਜਾਂ ਗੈਰ ਮੁਮਕਿਨ ਥਾਂ ਹੁੰਦਾ, ਕਈ ਵਾਰੀ ਰੂੜੀਆਂ ਵਾਲੀ ਜਗ੍ਹਾ ਹੁੰਦੀ ਆ, ਕਈ ਵਾਰੀ ਕੋਈ ਰਸਤਾ ਹੁੰਦਾ ਗੈਰ ਮੁਮਕਿਨ ਜਿੱਥੇ ਖੇਤੀ ਨਹੀਂ ਹੁੰਦੀ, ਸੋ ਉਹ ਜਿਹੀਆਂ ਜਿਹੜੀਆਂ ਫਰਦਾਂ ਨੇ ਜੇ ਉਹਦੀ ਮਾਲਕੀ ਹੋਵੇ ਤਾਂ ਉਹ ਵੀ ਰਿਜੈਕਟ ਹੋ ਜਾਂਦਾ।
ਹੂੰ ਜੀ।
ਤੇ ਇਸ ਤੋਂ ਇਲਾਵਾ ਜਿਹੜਾ ਫਾਰਮ ਆ ਬਿਲਕੁਲ ਕੰਪਲੀਟ ਹੋਵੇ ਤੇ ਸਵੈ ਘੋਸ਼ਣਾ ਦੇ ਵਿੱਚ ਜਿਹੜਾ ਕਿਸਾਨ ਆ ਉਹਦੀ ਸਵੈ ਘੋਸ਼ਣਾ ਪਿੰਡ ਦੇ ਸਰਪੰਚ ਜਾਂ ਨੰਬਰਦਾਰ ਵੱਲੋਂ ਤਸਦੀਕ ਹੋਣ ਤੋਂ ਬਾਅਦ 'ਚ, ਇਹ ਸਾਰੀਆਂ ਚੀਜ਼ਾਂ ਚੈੱਕ ਹੋਣ ਤੋਂ ਬਾਅਦ ਜਿਹੜਾ ਬਲਾਕ ਲੈਵਲ ਦਾ ਆਫੀਸਰ ਆ ਉਹ ਉਹਨੂੰ ਅਪਰੂਵਲ ਦੇ ਦਿੰਦਾ।
ਜੀ। ਜੀ।
ਫਿਰ ਉਹ ਡਿਸਟ੍ਰਿਕਟ ਲੈਵਲ ਦੇ ਆਫੀਸਰ ਕੋਲ ਜਾਂਦੀ ਆ, ਉਹ ਉਹਨੂੰ ਅਪਰੂਵਲ ਦੇ ਦਿੰਦਾ ਜੇ ਉਹ ਅਪਰੂਵਲ ਹੋਣ ਯੋਗ ਹੋਵੇ।
ਹੂੰ
ਫਿਰ ਉਹ ਜਿਹੜਾ ਸਟੇਟ SNO ਆ, ਸਟੇਟ ਲੈਵਲ ਦਾ ਆਫੀਸਰ, ਇਹਦੇ ਕੋਲ ਜਾਣ ਤੋਂ ਬਾਅਦ 'ਚ ਫਾਰਮਰ ਦੀ ਜਿਹੜਾ ਨਵੇਂ ਸਿਰਿਓਂ ਇਹ ਜਿਹੜੀ ਸਕੀਮ ਆ ਉਹਨੂੰ ਲੱਗ ਜਾਂਦੀ ਆ ਤੇ ਸ਼ੁਰੂ ਹੋ ਜਾਂਦੀ ਆ।
ਜੀ ਜੀ। ਗੁਰਜੋਤ ਜੀ, ਇੱਕ ਆਪਾਂ ਗੱਲ ਕੀਤੀ ਕਿ ਜਿਹੜੀ ਇਹ ਸਕੀਮ ਹੈ ਉਹਦੇ ਵਿੱਚ ਇੱਕ ਕਿਸਾਨ, ਉਹਦੀ ਵਾਈਫ ਤੇ ਉਹਦਾ 18 ਸਾਲ ਤੋਂ ਘੱਟ ਉਮਰ ਦੇ ਬੱਚੇ, ਅਗਰ ਉਸ ਪਰਿਵਾਰ ਦੇ ਵਿੱਚੋਂ ਜਿਹੜਾ ਮੁਖੀ ਹੈ ਘਰ ਦਾ ਉਹ ਕਿਸੇ ਵੀ ਹਾਲਾਤਾਂ ਕਰਕੇ ਉਸ ਪਰਿਵਾਰ 'ਚ ਨਹੀਂ ਰਹਿੰਦਾ, ਤਾਂ ਫਿਰ ਉਹ ਜਿਹੜਾ ਸਕੀਮ ਦਾ ਜਿਹੜਾ ਲਾਭ ਆ ਕੀ ਉਹ ਅੱਗੇ ਉਹਦੀ ਵਾਈਫ ਦੇ ਨਾਂ ਤੇ ਟਰਾਂਸਫਰ ਹੋ ਜਾਂਦਾ ਜਾਂ ਉਹ ਕਿਸ ਤਰੀਕੇ ਦੇ ਨਾਲ ਕੀ ਉਹ ਸਕੀਮ ਖਤਮ ਕਰ ਦਿੱਤੀ ਜਾਂਦੀ ਹੈ? ਉਹਦਾ ਕੀ ਫਿਰ ਐਗਜ਼ੈਕਟ ਕੀ ਪ੍ਰੋਸੈਸ ਹੈ?
ਜੇਕਰ ਮੁਖੀ ਜਿਵੇਂ ਉਸ ਦੀ ਡੈਥ ਹੋ ਜਾਂਦੀ ਹੈ ਤਾਂ ਉਸ ਦੀ ਜਿਹੜੀ ਵਾਈਫ ਹੈ ਉਹਨੂੰ ਟਰਾਂਸਫਰ ਨਹੀਂ ਹੁੰਦਾ ਜਦੋਂ ਤੱਕ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਜਿਹੜੀ ਜ਼ਮੀਨ ਹੈ ਮੁਖੀ ਦੀ, ਉਹ ਸਭ ਤੋਂ ਪਹਿਲਾਂ ਆਪਣੇ ਨਾਮ ਤੇ ਕਰਵਾਉਣਗੇ।
ਹੂੰ ਜੀ। ਹੂੰ
ਉਹ ਕਰਵਾਉਣ ਤੋਂ ਬਾਅਦ ਫਿਰ ਉਹੀ ਪ੍ਰੋਸੈਸ, ਜਿਵੇਂ ਨਵਾਂ ਆਪਾਂ ਫਾਰਮ ਭਰਦੇ ਹਾਂ, ਬਿਲਕੁਲ ਉਹੀ ਪ੍ਰੋਸੈਸ ਜਿਹੜਾ ਉਹਨਾਂ ਨੂੰ ਅਪਣਾਉਣਾ ਪਊਗਾ।
ਜੀ। ਹੂੰ
ਇਸ ਤਰ੍ਹਾਂ ਨਹੀਂ ਹੈਗਾ ਕਿ ਜੇਕਰ ਮੁਖੀ ਦੀ ਡੈਥ ਹੋ ਗਈ ਆ ਤਾਂ ਆਪਾਂ ਉਸ ਨੂੰ ਟਰਾਂਸਫਰ ਨਹੀਂ, ਆਟੋਮੈਟਿਕਲੀ ਉਹ ਟਰਾਂਸਫਰ ਨਹੀਂ ਕੀਤਾ ਜਾ ਸਕਦਾ।
ਆਟੋਮੈਟਿਕਲੀ ਨਹੀਂ ਜਾਊਗਾ। ਜੀ।
ਉਹਨਾਂ ਨੂੰ ਆਪਣਾ ਜਿਹੜਾ ਵਾ ਪਹਿਲਾਂ ਸਭ ਤੋਂ ਪਹਿਲਾਂ ਆਪਣੀ ਜ਼ਮੀਨ ਜਿਹੜੀ ਹੈ ਉਹ ਆਪਣੇ ਨਾਮ ਤੇ ਕਰਵਾਉਣੀ ਪਊਗੀ।
ਹੂੰ
ਜ਼ਮੀਨ ਆਪਣੇ ਨਾਮ ਤੇ ਕਰਵਾਉਣ ਤੋਂ ਬਾਅਦ ਹੀ ਉਹ ਜਿਹੜਾ ਵਾ ਨਵਾਂ ਫਾਰਮ ਭਰ ਸਕਦੇ ਆ।
ਜੀ।
ਇਹਦੇ ਵਿੱਚ ਮੈਂ ਇੱਕ ਚੀਜ਼ ਐਡ ਕਰਨਾ ਚਾਹੁੰਦਾ ਕਿ ਡੈਥ ਕੇਸ ਦੇ ਵਿੱਚ ਖਾਸ ਕਰਕੇ ਜਦੋਂ ਘਰ ਦੇ ਮੁਖੀ ਦੀ ਕਿਸੇ ਤਰ੍ਹਾਂ ਵੀ ਡੈਥ ਹੋ ਜਾਂਦੀ ਆ ਤੇ ਉਹਦਾ ਡੈਥ ਸਰਟੀਫਿਕੇਟ ਜਿਹੜਾ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾਇਆ ਜਾਂਦਾ।
ਜੀ। ਹੂੰ ਹੂੰ ਜੀ।
ਉਹ ਪਹਿਲਾਂ ਜਿਹੜਾ ਡੈਥ ਜਿਹਦੀ ਮੌਤ ਹੋ ਚੁੱਕੀ ਆ, ਪਹਿਲਾਂ ਉਹਦੇ ਕੱਟੇ ਜਾਂਦੇ ਆ, ਉਹਦੇ ਇਹ ਸਕੀਮ ਜਿਹੜੀ ਆ ਉਹਨੂੰ ਇਨਐਕਟਿਵ ਕੀਤਾ ਜਾਂਦਾ।
ਹੂੰ ਜੀ। ਹੂੰ
ਫਿਰ ਜਿਹੜੇ ਉਹਦੇ ਵਾਰਸ ਆ, ਜੇ ਉਹਨਾਂ ਦੇ ਨਾਂ ਪਹਿਲਾਂ ਤੋਂ ਜ਼ਮੀਨ ਹੈ ਤਾਂ ਫਿਰ ਠੀਕ ਆ, ਅਦਰਵਾਈਜ਼ ਜਦੋਂ ਉਹਨਾਂ ਦੇ ਜ਼ਮੀਨ ਇੰਤਕਾਲ ਹੋ ਜਾਂਦਾ, ਵਿਰਾਸਤੀ ਇੰਤਕਾਲ ਹੋ ਜਾਂਦਾ, ਉਸ ਤੋਂ ਬਾਅਦ ਉਹ ਐਲੀਜੀਬਲ ਹੋ ਜਾਂਦੇ ਆ ਤੇ ਉਹ ਨਵੇਂ ਸਿਰੋਂ ਭਰ ਸਕਦੇ ਹੁੰਦੇ।
ਜੀ। ਹੂੰ ਜੀ। ਅੱਛਾ, ਇੱਕ ਡਾਕਟਰ ਸਾਹਿਬ ਇੱਕ ਹੋਰ ਚੀਜ਼ ਆ ਵੀ ਆਪਾਂ ਬਹੁਤ ਸਾਰੇ, ਕਿਉਂਕਿ ਗੁਰਜੋਤ ਜੀ ਨੇ ਪਹਿਲਾਂ ਗੱਲ ਕੀਤੀ ਕਿ ਬਹੁਤ ਸਾਰੇ ਕਿਸਾਨ ਇਦਾਂ ਦੇ ਆ ਜਿਹੜੇ ਟੈਕਨੋਲੋਜੀ ਦੇ ਨਾਲ ਜ਼ਿਆਦਾ ਵਾਹ ਵਾਸਤਾ ਨਹੀਂ ਰੱਖਦੇ, ਉਹਨਾਂ ਨੂੰ ਇਨਫੋਰਮੇਸ਼ਨ ਆ ਗਈ ਵੀ ਇਸ ਤਰ੍ਹਾਂ ਦੀ ਇੱਕ ਯੋਜਨਾ ਹੈ ਜਿਹਦੇ ਤਹਿਤ ਤੁਹਾਨੂੰ ਲਾਭ ਮਿਲੂਗਾ।
ਹਾਂਜੀ,
ਤੇ ਕੀ ਇਹ ਯੋਜਨਾ ਜਿਹੜੀ ਹੈ ਇਹਦੀ ਕੋਈ ਮਿਆਦ ਵੀ ਆ ਵੀ ਮੰਨ ਲਓ ਅਸੀਂ ਇੱਕ ਵਾਰੀ ਮੈਂ ਫਾਰਮ ਭਰਾਇਆ, ਰਜਿਸਟ੍ਰੇਸ਼ਨ ਕਰਵਾ ਦਿੱਤੀ ਤੇ ਉਹ ਤੋਂ ਬਾਅਦ ਮੈਂ ਆਰਾਮ ਨਾਲ ਬੈਠ ਗਈ ਆਪਣੇ, ਕੋਈ ਮੈਨੂੰ ਉਹਦੀ ਟੈਨਸ਼ਨ ਨਹੀਂ, ਮੈਨੂੰ ਲੱਗਦਾ ਕਿ ਮੈਨੂੰ ਹਰ ਸਾਲ ਇਹਦਾ ਬੈਨੀਫਿਟ ਜਿਹੜਾ ਉਹ ਮਿਲ ਹੀ ਜਾਣਾ ਆ?
ਇੱਕ ਵਾਰੀ ਜਦੋਂ ਇਹ ਸਕੀਮ ਆਪਾਂ ਭਰ ਲੈਂਦੇ ਹਾਂ ਜਾਂ ਇਹਦੇ 'ਚ ਰਜਿਸਟਰ ਹੋ ਜਾਂਦੇ ਹਾਂ, ਫਿਰ ਤੁਹਾਡੀ ਰਹਿੰਦੀ ਉਮਰ ਤੱਕ ਤੁਹਾਨੂੰ ਇਹ ਸਕੀਮ ਦਾ ਲਾਭ ਆਪਣੇ ਆਪ ਮਿਲਦਾ ਰਹਿੰਦਾ।
ਹੂੰ ਜੀ।
ਪਰ ਹਾਂ, ਇਹਦੇ ਵਿੱਚ ਕੁਝ ਚੀਜ਼ਾਂ ਜ਼ਰੂਰ ਹੈਗੀਆਂ ਕਿ ਇੱਕ ਤਾਂ eKYC ਕੁਝ ਸਾਲਾਂ ਬਾਅਦ ਜਿਹੜੀ ਆ eKYC beneficiary ਨੂੰ ਆਪੇ ਕਰਾਉਣੀ ਪੈਂਦੀ ਹੈ।
ਹੂੰ ਹੂੰ
ਦੂਜੀ ਗੱਲ ਹੈ ਕਿ ਜਿੰਨਾ ਚਿਰ ਉਹਦੀ ਰਹਿੰਦੀ ਉਮਰ ਹੈਗੀ ਆ, ਓਨਾ ਚਿਰ ਇਹਨੂੰ ਲਾਭ ਆਪਣੇ ਆਪ ਮਿਲਦਾ ਰਹਿੰਦਾ।
ਜੀ।
ਕੁਝ ਕੁ ਗੱਲਾਂ ਹੈਗੀਆਂ ਕਿ ਫਿਜ਼ੀਕਲ ਵੈਰੀਫਿਕੇਸ਼ਨ ਆ, ਉਹ ਡਿਪਾਰਟਮੈਂਟ ਵੱਲੋਂ ਵਾਰ-ਵਾਰ ਕੁਛ ਕੁ ਪਰਸੈਂਟ ਲੋਕਾਂ ਨੂੰ ਚੈੱਕ ਕੀਤਾ ਜਾਂਦਾ।
ਹੂੰ
ਜੇ ਉਹਨਾਂ ਦੀਆਂ ਸਾਰੀਆਂ ਡਾਕੂਮੈਂਟ ਸਹੀ ਪਾਏ ਜਾਂਦੇ ਆ ਤਾਂ ਉਹ ਉਹਨਾਂ ਨੂੰ ਜਿਹੜਾ ਸਕੀਮ ਦਾ ਲਾਭ ਲੱਗਾ ਰਹਿ ਜਾਂਦਾ।
ਜੀ। ਗੁਰਜੋਤ ਜੀ, eKYC ਜਿਹੜੀ ਹੈ ਉਹਨਾਂ ਨੂੰ ਕਰਾਉਣੀ ਪੈਂਦੀ ਹੈ, ਡਾਕਟਰ ਸਾਹਿਬ ਨੇ ਗੱਲ ਕੀਤੀ, ਫਿਰ ਕੀ ਉਹਨੂੰ ਜਿਹੜੀ ਉਹਦੀ ਅਪਡੇਸ਼ਨ ਹੈ ਕਿ ਉਹ ਵੀ ਹੁੰਦੀ ਹੈ? ਜੇ ਹੋਣੀ ਹੈ ਤਾਂ ਫਿਰ ਉਹ ਕਿੱਥੇ ਅਪਡੇਟ ਹੋਣੀ ਹੈ?
eKYC ਦਾ ਮਤਲਬ ਇਹ ਹੁੰਦਾ ਕਿ ਜਿਹੜਾ ਤੁਸੀਂ ਕੋਈ ਵੀ ਲਾਭ ਲੈ ਰਿਹਾ ਕਿਸਾਨ, ਕਿ ਉਹ ਕਿਸਾਨ ਉਹੀ ਹੈ ਕਿ ਜਿਸ ਦੇ ਨਾਮ ਤੇ, ਮੰਨ ਲਓ ਫਰਜ਼ ਕਰੋ ਮੇਰਾ ਨਾਮ ਗੁਰਜੋਤ ਸਿੰਘ ਹੈ, ਜੇ ਮੈਂ ਉਹਦਾ ਲਾਭ ਲੈ ਰਿਹਾ ਤੇ ਕੀ ਮੈਂ ਉਹੀ ਕਿਸਾਨ ਆ ਜਿਹੜਾ ਲਾਭ ਲੈ ਰਿਹਾ?
ਹੂੰ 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 ਹੂੰ
eKYC ਇਸ ਕਰਕੇ ਕਰਾਈ ਜਾਂਦੀ ਹੈ।
ਹੂੰ
ਉਹਦੇ ਵਾਸਤੇ ਕੀ ਹੈ ਕਿ ਇੱਕ ਤੇ ਉਹੀ ਜਿਹੜਾ ਪੋਰਟਲ ਹੈ ਉਸ ਦੇ ਉੱਪਰ ਜਿਹੜਾ ਕਿਸਾਨ ਆਪਣੇ ਆਪ ਕਰ ਸਕਦਾ, ਪਰ ਆਪਾਂ ਕਿਸਾਨ ਜਿਹੜਾ ਉਹ ਟੈਕਨੋਲੋਜੀਕਲੀ ਇੰਨਾ ਐਡਵਾਂਸਮੈਂਟ ਨਹੀਂ ਹੈ, ਤਾਂ ਜਿਹੜੇ ਬਲਾਕ ਦਫ਼ਤਰ ਹੈ ਉਹਨਾਂ ਨੂੰ ਇੱਕ ਜਿਹੜੀ ਹੈ ਹਰੇਕ ਜਿਹੜੇ ਅਧਿਕਾਰੀ ਹੈ ਉਹਨੂੰ ਆਈਡੀਜ਼ ਜਿਹੜੀਆਂ ਦਿੱਤੀਆਂ ਗਈਆਂ ਨੇ ਕਿ ਉਹ ਆਪਣੀ ਆਈਡੀ ਤੋਂ ਜਿਹੜਾ ਵਾ ਉਹ KYC ਕਰ ਸਕਦਾ।
ਜੀ। ਹੂੰ ਹੂੰ ਜੀ।
KYC ਕਰਨ ਦੇ ਤਿੰਨ ਤਰੀਕੇ ਹੈ। ਇੱਕ ਤਾਂ OTP based KYC ਹੋ ਜਾਂਦੀ ਹੈ, ਜਾਂ ਆਪਣੀ ਜਿਹੜੀ ਬਾਇਓਮੈਟਰੀ ਜਿਵੇਂ ਹੱਥਾਂ ਦੇ ਨਾਲ ਜਿਹੜੀ ਨਿਸ਼ਾਨ ਦੇ ਨਾਲ ਜਾਂ ਅੱਖਾਂ ਦੇ ਜਿਹੜੇ ਆ ਉਹਦੇ ਨਾਲ ਹੁੰਦੀ ਹੈ।
ਜੀ।
ਤੇ ਉਹਦੇ ਕਰਕੇ ਕੀ ਹੈ ਕਿ ਜਿਹੜਾ OTP based ਹੈ ਉਹਦੇ ਵਾਸਤੇ ਇਹ ਹੁੰਦਾ ਕਿ ਜਿਹੜਾ ਉਹ ਕਿਸਾਨ ਹੈ ਉਹਦਾ ਮੋਬਾਈਲ ਦੇ ਆਧਾਰ ਕਾਰਡ ਨਾਲ ਲਿੰਕ ਹੋਇਆ ਹੋਣਾ ਜ਼ਰੂਰੀ ਹੈ।
ਹੂੰ ਜੀ।
ਪਰ ਜਿਹੜਾ ਦੂਸਰਾ ਬਾਇਓਮੈਟਰੀ ਹੈ ਉਹ ਜਿਹੜੀ ਆਮ ਇੱਕ ਤਰ੍ਹਾਂ ਦੀ ID ਜਿਹੜੀ ਅਧਿਕਾਰੀ ਨੂੰ ਦੇ ਦਿੱਤੀ ਜਾਂਦੀ ਹੈ, ਉਹ ID ਤੇ ਉਹ ਆਪਣਾ ਉਹਦਾ ਆਧਾਰ ਨੰਬਰ ਜਿਹੜਾ ਉਹ ਭਰਦਾ ਵਾ ਤੇ ਆਧਾਰ ਨੰਬਰ ਭਰ ਕੇ ਉਹਦੇ ਕੈਮਰੇ ਦੇ ਨਾਲ ਜਿਹੜਾ ਵਾ ਉਹਦੀ KYC ਕਰ ਦਿੱਤੀ ਜਾਂਦੀ ਹੈ।
ਹੂੰ ਜੀ। ਜੀ।
ਇਸ ਤੋਂ ਇਲਾਵਾ ਜਿਹੜੇ ਆ ਆਪਣੇ ਕਾਮਨ ਸਰਵਿਸ ਸੈਂਟਰ ਹੈ ਜਿਨ੍ਹਾਂ ਵਿੱਚ ਬਾਇਓਮੈਟਰੀ ਦੀ ਸਹੂਲਤ ਜਿਹੜੀ ਉਹ ਦਿੱਤੀ ਗਈ ਹੁੰਦੀ ਹੈ, ਉਹਦੇ ਨਾਲ ਵੀ ਜਿਹੜਾ ਕਿਸਾਨ ਜਾ ਕੇ eKYC ਕਰਾ ਸਕਦਾ ਹੁੰਦਾ।
ਹੂੰ ਜੀ।
ਇਹੀ ਮਤਲਬ ਪ੍ਰਮੁੱਖ ਜਿਹੜੇ ਆ ਤਿੰਨ ਤਰ੍ਹਾਂ ਦੇ ਤਰੀਕੇ ਆ ਦੇ ਨਾਲ ਜਿਹੜੀ ਉਹ KYC ਕਰਾ ਸਕਦਾ।
ਤੇ ਇਹ ਵੀ ਹਰ ਸਾਲ ਹੀ ਹੋਏਗੀ ਅਪਡੇਟ?
ਨਹੀਂ, ਇਹ ਹਰ ਸਾਲ ਨਹੀਂ ਹੁੰਦੀ।
ਹੂੰ
ਇਹ ਜਿਹੜੀ ਹੈ ਸਰਕਾਰ ਵੱਲੋਂ ਕਈ ਵਾਰ 2 ਸਾਲ ਬਾਅਦ ਕਰਵਾਈ ਜਾਂਦੀ ਹੈ, ਕਈ ਵਾਰ 3 ਸਾਲ ਬਾਅਦ ਵੀ ਕਰਵਾਈ ਜਾਂਦੀ ਹੈ।
ਹੂੰ ਹੂੰ
ਜਿਵੇਂ ਫਿਜ਼ੀਕਲ ਵੈਰੀਫਿਕੇਸ਼ਨ ਡਾਕਟਰ ਸਾਹਿਬ ਨੇ ਗੱਲ ਕੀਤੀ ਸੀ ਵੀ ਫਿਜ਼ੀਕਲ ਵੈਰੀਫਿਕੇਸ਼ਨ ਹੈ 5% ਹੈ, ਕਿਸੇ 10% ਹੈ, ਇਵੇਂ ਹੀ ਜਿਹੜੀ KYC ਆ ਉਹ ਹਰ ਸਾਲ ਜਿਹੜੇ ਜਿਵੇਂ 2 ਸਾਲ ਦਾ ਗੈਪ ਛੱਡ ਕੇ ਕਿਸੇ ਦੀ 5 ਸਾਲ 5% ਜਿਹੜੀ ਨੋ ਕਰ ਦਿੱਤੀ ਜਾਂਦੀ, ਉਸ ਤੋਂ ਬਾਅਦ ਫਿਰ ਉਹਨੂੰ KYC ਕਰਾਉਣੀ ਪੈਂਦੀ ਤਾਂ ਜੋ ਪਤਾ ਲੱਗ ਸਕੇ ਕਿ ਕਿਸਾਨ ਜਿਹੜਾ ਵਾ ਉਹ ਗਲਤ ਲਾਭ ਤਾਂ ਨਹੀਂ ਲੈ ਰਿਹਾ, ਕਿ ਉਹੀ ਕਿਸਾਨ ਲਾਭ ਲੈ ਰਿਹਾ।
ਹੂੰ ਜੀ। ਜੀ। ਹੂੰ ਜੀ। ਡਾਕਟਰ ਸਾਹਿਬ, ਆਪਾਂ ਜਦੋਂ ਗੱਲ ਕਰਦੇ ਹਾਂ ਕਿ ਆਪਾਂ ਜ਼ਿਲ੍ਹਾ ਕਪੂਰਥਲਾ ਦੀ ਆਪਾਂ ਗੱਲ ਕਰ ਲਈਏ ਹਨਾ, ਤੇ ਜਿਹੜੇ ਅਵੇਅਰਨੈਸ ਹੈ, ਜਾਗਰੂਕਤਾ, ਕਿਉਂਕਿ ਮੰਨ ਲਓ ਇੱਕ ਯੋਜਨਾ ਆਈ, ਅਸੀਂ ਉਸ ਇਲਾਕੇ ਦੇ ਵਿੱਚ ਰਹਿਣ ਵਾਲੇ ਲੋਕ ਹਾਂ, ਤੇ ਸਰਕਾਰ ਨੇ ਉਹ ਸੈਂਟਰ ਗੌਰਮੈਂਟ ਦੀ ਇੱਕ ਸਕੀਮ ਹੈ ਤਾਂ ਉਹਨੂੰ ਪਿੰਡ ਪਿੰਡ 'ਚ ਲਾਗੂ ਕਰਨਾ ਪੂਰੇ ਭਾਰਤ ਦੇ ਵਿੱਚ। ਹੁਣ ਉਹ ਸਕੀਮ ਜਿਹੜੀ ਹੈ ਉਹ ਲੋਕਾਂ ਤੱਕ ਪਹੁੰਚਣ ਦਾ ਜ਼ਰੀਆ ਕੀ ਹੈ, ਕਿਸ ਕਿਸ ਤਰੀਕੇ ਨਾਲ ਲੋਕਾਂ ਤੱਕ ਅਵੇਅਰਨੈਸ ਜਾਂਦੀ ਹੈ?
ਇਹਦੇ 'ਚ ਨਾ ਪਹਿਲਾਂ ਤਾਂ ਇਹ ਸਕੀਮ ਜਿਹੜੀ ਆ ਉਹਦੇ ਇਸ਼ਤਿਹਾਰ ਜਿਹੜੇ ਆ ਜਾਰੀ ਕੀਤੇ ਜਾਂਦੇ ਡਿਪਾਰਟਮੈਂਟ ਵੱਲੋਂ ਟਾਈਮ ਟੂ ਟਾਈਮ।
ਜੀ। ਹੂੰ
ਅਤੇ ਉਸ ਤੋਂ ਬਿਨਾਂ ਹੋਰ ਵੀ ਜਿੱਦਾਂ ਅਸੀਂ ਸਾਡੇ ਖੁਦ ਦੇ ਡਿਪਾਰਟਮੈਂਟ ਦੇ ਕੈਂਪ ਜਿਹੜੇ ਆ ਲਾਉਂਦੇ ਆ, ਉਹਨਾਂ ਵਿੱਚ ਵੀ ਕਿਸਾਨਾਂ ਨੂੰ ਬਿਲਕੁਲ ਇਸ ਬਾਰੇ ਜਾਗਰੂਕ ਕੀਤਾ ਜਾਂਦਾ ਕਿ ਕਿਹੜਾ ਕਿਸਾਨ ਇਹਦਾ ਲਾਭ ਲੈ ਸਕਦਾ।
ਹੂੰ
ਜੇ ਕੋਈ ਬੰਦਾ ਇਹਦਾ ਲਾਭ ਲੈਣੋਂ ਰਹਿ ਗਿਆ ਹੋਵੇ, ਉਹਨੂੰ ਵੀ ਪੂਰਾ ਜਿਹੜਾ ਤੇ ਪ੍ਰੋਸੈਸ ਹੈ ਸਮਝਾਇਆ ਜਾਂਦਾ ਕਿ ਉਹ ਕਿਵੇਂ ਨਵੇਂ ਸਿਰੋਂ ਇਹਦਾ ਲਾਭ ਲੈ ਸਕਦਾ।
ਜੀ।
ਇਸ ਤੋਂ ਬਿਨਾਂ ਉਸ ਸਾਰੇ ਪਿੰਡ ਦੇ ਵਿੱਚ ਇਹ ਵੀ ਇਨਸ਼ੋਰ ਕੀਤਾ ਜਾਂਦਾ ਵੀ ਕਿਸੇ ਦੀ eKYC ਨਾ ਰਹਿ ਗਈ ਹੋਵੇ। ਜਿਹਦੀ eKYC ਰਹਿ ਗਈ ਹੋਵੇ, ਬਕਾਇਦਾ ਅਸੀਂ ਉਹਦੀਆਂ ਲਿਸਟਾਂ ਲੈ ਕੇ ਜਾਂਦੇ ਹਾਂ।
ਜੀ।
ਜਿਹਦੇ ਵੀ eKYC ਰਹਿ ਗਈ ਹੋਵੇ, ਉੱਤੇ ਹੀ ਰਾਬਤਾ ਕੀਤਾ ਜਾਂਦਾ ਕਿ ਉਹਦੀ eKYC ਮੌਜੂਦਾ ਔਨ the spot ਉਹਦੀ ਕਰਕੇ ਵੀ ਆਈ ਦੀ ਹੈ।
ਹੂੰ।
eKYC ਤੋਂ ਬਿਨਾਂ ਇੱਕ ਹੋਰ ਚੀਜ਼ ਜਿਹੜੀ ਬਹੁਤ ਜ਼ਰੂਰੀ ਕਰ ਦਿੱਤੀ ਹੈ ਸਰਕਾਰ ਦੁਆਰਾ, ਉਹ ਹੈਗੀ ਲੈਂਡ ਸੀਡਿੰਗ।
ਜੀ। ਹੂੰ।
ਤੇ ਲੈਂਡ ਸੀਡਿੰਗ ਬਹੁਤ ਜ਼ਰੂਰੀ ਹੋ ਗਈ ਆ। 11ਵੀਂ ਕਿਸ਼ਤ ਤੋਂ ਬਾਅਦ ਇਸ ਸਕੀਮ ਦੇ ਵਿੱਚ eKYC ਤੇ ਲੈਂਡ ਸੀਡਿੰਗ ਦੋਵੇਂ ਜ਼ਰੂਰੀ ਕਰ ਦਿੱਤੀਆਂ ਗਈਆਂ ਸਨ।
ਹੂੰ। ਜੀ।
ਤੇ ਲੈਂਡ ਸੀਡਿੰਗ ਦਾ ਮਤਲਬ ਹੈ ਕਿ ਤੁਹਾਡੇ ਜ਼ਮੀਨ ਦੇ ਜੋ ਵੀ ਡਿਟੇਲ, ਜੋ ਵੀ ਕਾਗਜ਼ਾਤ ਆ, ਕਿਉਂਕਿ ਆਪਾਂ ਜਾਣਦੇ ਹਾਂ ਕਿ ਪੰਜਾਬ ਲੈਂਡ ਰਿਕਾਰਡ ਸੁਸਾਇਟੀ ਹੈ, ਉਹਦੇ ਵਿੱਚ ਸਾਰੇ ਹੀ ਬੰਦਿਆਂ ਦਾ ਜਿਨ੍ਹਾਂ ਕੋਲ ਵੀ ਜ਼ਮੀਨ ਹੈ, ਉਹਨਾਂ ਦਾ ਸਾਰਿਆਂ ਦਾ ਰਿਕਾਰਡ ਪਿਆ ਹੁੰਦਾ।
ਹੂੰ। ਜੀ। ਹੂੰ। ਇਹ ਸੇਫਟੀ ਸਿਕਿਉਰਿਟੀ ਲਈ, ਸੁਰੱਖਿਆ ਲਈ ਹੈ, ਕਿਉਂ, ਰੀਜ਼ਨ ਕੀ ਹੈ ਇਹਦਾ?
ਦੇਖੋ ਜੀ, ਇਹਦਾ ਰੀਜ਼ਨ ਹੈ ਕਿਉਂਕਿ ਇਹ ਸਕੀਮ ਸਿਰਫ ਉਹਨੂੰ ਲੱਗਣੀ ਸੀ ਜਿਹਦੇ ਕੋਲ ਖੇਤੀਯੋਗ ਜ਼ਮੀਨ ਹੈਗੀ।
ਜੀ। ਹੂੰ।
ਤੋ ਕੁਝ ਜੇ ਮੰਨ ਲਓ ਇਹੋ ਜਿਹਾ ਕੁਝ ਬੈਨੀਫਿਸ਼ਰੀ ਦਾ ਲਾਭ ਲੈ ਰਹੇ ਆ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ ਜਾਂ ਹੁਣ ਉਹਨਾਂ ਨੇ ਵੇਚਤੀ, ਸੋ ਉਹ ਜਿਹੜੇ ਇਨਐਲੀਜੀਬਲ ਬੈਨੀਫਿਸ਼ਰੀ ਸੀ ਉਹਨਾਂ ਨੂੰ ਬਾਹਰ ਕਰ ਲਈ ਸਕੀਮ ਤੋਂ, ਲੈਂਡ ਸੀਡਿੰਗ ਕੀਤੀ ਗਈ ਹੈ।
ਹੂੰ। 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 ਜੀ। ਹੂੰ।
ਹੁਣ ਲੈਂਡ ਸੀਡਿੰਗ ਤਾਂ ਹੀ ਹੋਊਗੀ ਜੇ ਜ਼ਿਮੀਂਦਾਰ ਕੋਲ ਜ਼ਮੀਨ ਹੋਊਗੀ।
ਹੂੰ।
ਜੇ ਜ਼ਮੀਨ ਹੋਊਗੀ ਫਿਰ ਉਹਦੀ ਲੈਂਡ ਸੀਡਿੰਗ ਹੋ ਜਾਊਗੀ, ਤੇ ਜੇ ਜ਼ਮੀਨ ਨਹੀਂ ਹੈ ਉਹਦੀ ਲੈਂਡ ਸੀਡਿੰਗ ਨਹੀਂ ਹੋਊਗੀ, ਉਹਦੇ ਨਵੀਆਂ ਕਿਸ਼ਤਾਂ ਜਿਹੜੀਆਂ ਵਾ ਰੁਕੀਆਂ ਹੋਈਆਂ ਨੇ 11ਵੀਂ ਕਿਸ਼ਤ ਤੋਂ ਬਾਅਦ ਉਹ ਨਹੀਂ ਪੈਣਗੀਆਂ।
ਹੂੰ। ਜੀ। ਜੇ ਕਿਸੇ ਕਿਸਾਨ ਦੇ ਕੋਲ ਆਪਣੀ ਜ਼ਮੀਨ ਨਹੀਂ ਹੈਗੀ, ਪਰ ਉਹਦੇ ਕੋਲ ਕਿਸੇ ਦੀ ਜ਼ਮੀਨ ਵਾਰਿਆ, ਪਰ ਪਾਵਰ ਆਫ ਅਟਾਰਨੀ ਜਿਹਨੂੰ ਆਪਾਂ ਕਹਿ ਦਿੰਦੇ ਕਿ ਵੀ ਇਸ ਤਰ੍ਹਾਂ ਵੀ ਡਾਕੂਮੈਂਟ ਬਣਦਾ ਆ, ਕਿ ਫਿਰ ਅਸੀਂ ਉਸ ਕਿਸਾਨ ਨੂੰ ਉਸ ਯੋਜਨਾ ਦੇ ਤਹਿਤ ਐਲੀਜੀਬਲ ਮੰਨਦੇ ਹਾਂ?
ਨਹੀਂ, ਉਹ ਕਿਸਾਨ ਐਲੀਜੀਬਲ ਨਹੀਂ ਬਣਦਾ, ਕਿਉਂਕਿ ਇਹਦੇ ਵਿੱਚ ਐਲੀਜੀਬਲ ਹੋਣ ਦੇ ਲਈ ਪਹਿਲੀ ਜਿਹੜੀ ਮੁੱਢਲੀ ਸ਼ਰਤ ਆ ਉਹ ਹੈਗੀ ਜ਼ਮੀਨ ਦਾ ਮਾਲਕ ਹੋਣਾ।
ਜੀ। ਹੂੰ। ਹੂੰ। ਜੀ।
ਖੇਤੀਯੋਗ ਜ਼ਮੀਨ ਦਾ ਜਿੰਨਾ ਚਿਰ ਉਹ ਮਾਲਕ ਨਹੀਂ ਹੁੰਦਾ, ਸਿੱਧੇ ਰੂਪ ਦੇ ਵਿੱਚ 2019 ਤੋਂ ਪਹਿਲਾਂ, 1/2/2019 ਤੋਂ ਪਹਿਲਾਂ ਉਸ ਬੰਦੇ ਕੋਲ ਜ਼ਮੀਨ ਦੀ ਮਾਲਕੀ, ਖੇਤੀਯੋਗ ਜ਼ਮੀਨ ਦੀ ਮਾਲਕੀ ਹੋਣੀ ਜ਼ਰੂਰੀ ਹੈ ਇਸ ਸਕੀਮ ਦੇ ਲਈ।
ਮਤਲਬ ਸਿੱਧੇ ਰੂਪ ਦੇ ਵਿੱਚ ਮਾਲਕ ਹੋਣਾ ਚਾਹੀਦਾ। ਹੂੰ। ਹੂੰ। ਹੂੰ।
ਜੇਕਰ ਉਹ ਕੋਲ ਪਾਵਰ ਆਫ ਅਟਾਰਨੀ ਹੈ ਜਾਂ ਜਿਵੇਂ ਤੁਸੀਂ ਆਖਿਆ ਕਿ ਕਿਸੇ ਹੋਰ ਠੇਕੇ ਦੀ ਜ਼ਮੀਨ ਵਾਹ ਰਿਹਾ ਤੇ ਜਾਂ ਕਿਸੇ ਇੰਸਟੀਟਿਊਸ਼ਨਲ ਕੋਈ ਲੈਂਡ ਹੋਲਡਰ ਆ, ਤੇ ਉਹ ਇਸ ਸਕੀਮ ਦੇ ਲਈ ਲਾਭ ਨਹੀਂ ਲੈ ਸਕਦੇ।
ਹੂੰ। ਜੀ। ਜੀ। ਗੁਰਜੋਤ ਜੀ, ਇੱਕ ਆਪਾਂ ਗੱਲ ਕਰਦੇ ਹਾਂ ਹੁਣ ਕਿ ਆਪਾਂ ਕਿਸਾਨ ਲਾਭ ਲੈ ਰਹੇ ਆ ਇਸ ਯੋਜਨਾ ਦੇ ਤਹਿਤ, ਤੇ ਜੇ ਆਪਾਂ ਗੱਲ ਕਰਨੀ ਹੋਵੇ ਸਮੁੱਚੇ ਰੂਪ 'ਚ, ਆਪਾਂ ਪੰਜਾਬ 'ਚ ਬੈਠੇ ਪੰਜਾਬ ਦੀ ਗੱਲ ਕਰਦੇ ਹਾਂ ਕਿ ਅਗਰ ਕਿਸਾਨਾਂ ਦੀ ਆਪਾਂ ਗੱਲ ਕਰੀਏ ਤਾਂ ਹੁਣ ਤੱਕ ਕੀ ਡਾਟਾ ਕੀ ਕਹਿੰਦਾ ਹੈ ਵੀ ਕਿੰਨੇ ਕੁ ਕਿਸਾਨ ਜਿਹੜੇ ਨੇ ਉਹ ਬੈਨੀਫੀਸ਼ੀਅਰੀਜ਼ ਨੇ ਇਸ ਸਕੀਮ ਦੇ ਅੰਡਰ?
ਇਸ ਸਕੀਮ ਦੇ ਅੰਡਰ ਜਿਹੜੇ ਆ ਪੰਜਾਬ ਦੇ ਵਿੱਚ 18 ਲੱਖ ਤੋਂ ਵੱਧ ਬੈਨੀਫੀਸ਼ਰੀ ਜਿਹੜੇ ਇਸ ਸਮੇਂ ਮੌਜੂਦ ਨੇ, ਜਿਨ੍ਹਾਂ ਵਿੱਚੋਂ ਸਭ ਤੋਂ ਵੱਧ ਜਿਹੜਾ ਫਾਜ਼ਿਲਕਾ ਜ਼ਿਲ੍ਹਾ ਜਾਂ ਬਰਨਾਲਾ ਜਾਂ ਮੁਕਤਸਰ, ਇਹਨਾਂ ਵਿੱਚ ਬਹੁਤ ਜ਼ਿਆਦਾ, ਜਿਵੇਂ ਕਿ ਸਾਡਾ ਜ਼ਿਲ੍ਹਾ ਜਿਹੜਾ ਕਪੂਰਥਲਾ, ਇਹਦੇ ਵਿੱਚ 34,000 ਦੇ ਕਰੀਬ ਜਿਹੜੇ ਫਾਰਮਰ ਰਜਿਸਟਰ ਨੇ, ਜਿਨ੍ਹਾਂ ਵਿੱਚੋਂ 70% ਜਿਹੜੇ ਕਿਸਾਨਾਂ ਦੀ KYC ਵੀ ਮੁਕੰਮਲ ਹੋਈ ਹੈ ਤੇ ਲੈਂਡ ਸੀਡਿੰਗ ਵੀ ਮੁਕੰਮਲ ਹੈ।
ਜੀ। ਹੂੰ। ਹੂੰ। ਜੀ।
ਸੋ ਜਾਣੀ ਕਿ 70% ਕਿਸਾਨਾਂ ਨੂੰ ਜਿਹੜੀ ਹੈ ਉਹ ਕਿਸ਼ਤ ਜਿਹੜੀ ਹੈ ਜਾਰੀ ਕੀਤੀ ਗਈ ਹੈ, ਜਿਹੜੀ ਕਿ ਹੁਣ ਪਿੱਛੇ ਆਪਾਂ ਦੇਖਿਆ ਇੱਕ ਦੋ ਦਿਨ ਪਹਿਲਾਂ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ Narendra Modi ਜੀ ਵੱਲੋਂ ਜਿਹੜਾ ਆ ਉਹ ਕਿਸ਼ਤ ਪਾਈ ਗਈ ਸੀ।
ਹੂੰ ਜੀ।
ਸੋ ਇਹ ਜਿਹੜਾ ਇਹਦੇ ਵਾਸਤੇ ਜਿਹੜਾ ਲੋਕਾਂ ਨੂੰ ਹੋਰ ਜਾਗਰੂਕ ਕੀਤਾ ਜਾ ਰਿਹਾ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਜਿਹੜੀ ਇਹ ਸਕੀਮ ਪਹੁੰਚ ਸਕੇ, ਕਿਉਂਕਿ ਇਹ ਸਕੀਮ ਜਿਹੜੀ ਫਾਈਨੈਂਸ਼ੀਅਲ ਅਸਿਸਟੈਂਸ ਜਿਹੜੀ ਉਹ ਲੋਕਾਂ ਨੂੰ ਦੇ ਰਹੀ ਹੈ, ਕਿਉਂਕਿ ਪੈਸਾ ਹਰੇਕ ਬੰਦੇ ਨੂੰ ਆਪਾਂ ਦੇਖਦੇ ਹਾਂ ਬਹੁਤ ਜ਼ਰੂਰੀ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ।
ਹੂੰ ਜੀ। ਹੂੰ
ਸੋ ਇਹਦੇ ਵਾਸਤੇ ਜਿਹੜਾ ਹੋਰ ਜਾਗਰੂਕ ਕੀਤਾ ਜਾ ਰਿਹਾ ਕਿ ਇਹ ਬੈਨੀਫਿਸ਼ਰੀ ਨੂੰ ਹੋਰ ਵਧਾਇਆ ਜਾ ਸਕੇ।
ਜੀ।
ਇਸ ਤੋਂ ਇਲਾਵਾ ਜਿਵੇਂ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ KYC ਜਾਂ ਲੈਂਡ ਸੀਡਿੰਗ ਦੀ, ਕਿਉਂਕਿ ਬਹੁਤ ਲੋਕਾਂ ਦੀਆਂ ਕਿਸ਼ਤਾਂ ਜਿਹੜੀਆਂ, ਕਿਸਾਨਾਂ ਦੀਆਂ ਕਿਸ਼ਤਾਂ ਜਿਹੜੀਆਂ KYC ਕਰਕੇ ਜਾਂ ਲੈਂਡ ਸੀਡਿੰਗ ਕਰਕੇ ਰੁਕ ਗਈਆਂ ਸੀ।
ਹੂੰ ਜੀ।
ਉਹਨਾਂ ਦੇ ਵਾਸਤੇ ਜਿਹੜਾ ਪਿੰਡਾਂ ਦੇ ਵਿੱਚ ਜਿਹੜੇ ਜਾਗਰੂਕਤਾ ਕੈਂਪ ਜਿਹੜੇ ਆ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਲਾਏ ਜਾ ਰਹੇ ਆ।
ਹੂੰ
ਇਸ ਤੋਂ ਇਲਾਵਾ ਉਹਨਾਂ ਨੂੰ ਪੂਰੀ ਤਰ੍ਹਾਂ ਜਾਗਰੂਕ ਕੀਤਾ ਜਾ ਰਿਹਾ ਜੇ ਕਿਸੇ ਵੀ ਫਰਦ ਜਿਹੜੀ ਉਹ ਆਪਣੇ ਦਫ਼ਤਰਾਂ ਵਿੱਚ ਜਮ੍ਹਾਂ ਕਰਾਓ ਤਾਂ ਜੋ ਇਹਨਾਂ ਦੀ ਕਿਸ਼ਤ ਜਿਹੜੀ ਆ ਪੈ ਜਾਵੇ।
ਜੀ।
ਸੋ ਆਪਾਂ ਪਿੱਛੇ ਬਲਾਕ ਮੇਰਾ ਨਡਾਲਾ, ਉਹਦੇ ਵਿੱਚ ਬਹੁਤ ਸਾਰੇ ਕਿਸਾਨ ਐਵੇਂ ਦੇ ਸਨ ਜਿਨ੍ਹਾਂ ਦੀਆਂ 8-8 ਕਿਸ਼ਤਾਂ ਵੀ ਇਕੱਠੀਆਂ ਪਈਆਂ।
ਹੂੰ
ਕਈ ਕਿਸਾਨ ਇਹੋ ਜਿਹੇ ਵੀ ਸੀ ਜਿਨ੍ਹਾਂ ਦੀਆਂ 12-12 ਕਿਸ਼ਤਾਂ ਵੀ ਜਿਹੜੀਆਂ ਇਕੱਠੀਆਂ ਪਈਆਂ ਸੀ, ਕਿਉਂਕਿ ਪਹਿਲਾਂ ਕਿਸਾਨਾਂ 'ਚ ਇੰਨੀ ਜਾਗਰੂਕਤਾ ਨਹੀਂ ਸੀ, ਕਿਉਂਕਿ ਇਹ ਪਹਿਲਾ ਕੰਮ ਜਿਹੜਾ ਸਹਿਕਾਰਤਾ ਵਿਭਾਗ ਕੋਲੇ ਸੀ, ਉਹਨਾਂ ਨੂੰ ਪਤਾ ਨਹੀਂ ਹੁੰਦਾ ਸੀਗਾ ਵੀ ਅਸੀਂ ਕਿਸ ਵਿਭਾਗ ਕੋਲੇ ਜਾਣਾ।
ਅੱਛਾ। ਹੂੰ ਹੂੰ ਜੀ।
ਸੋ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਿੰਡਾਂ ਦੇ ਵਿੱਚ ਜਿਹੜਾ ਜਾਗਰੂਕਤਾ ਕੈਂਪ ਲਗਾਏ ਗਏ, ਉਹਨਾਂ ਨੂੰ ਜਾਗਰੂਕਤਾ ਆਈ ਕਿ ਇਹ ਜਿਹੜਾ ਹੁਣ ਅਸੀਂ ਖੇਤੀਬਾੜੀ ਵਿਭਾਗ ਦੇ ਨਾਲ ਜਿਹੜਾ ਇਹਨਾਂ ਦਾ ਰਾਬਤਾ ਕਾਇਮ ਕਰੀਏ।
ਹੂੰ
ਜਦੋਂ ਉਹਨਾਂ ਨੇ ਸਾਡੇ ਨਾਲ ਰਾਬਤਾ ਕਾਇਮ ਕੀਤਾ, ਉਹਨਾਂ ਦੀ KYC ਜਾਂ ਲੈਂਡ ਸੀਡਿੰਗ ਜੋ ਜੋ ਪੈਂਡਿੰਗ ਸੀਗਾ ਉਹ ਕਰਵਾ ਕੇ ਉਹਨਾਂ ਦਾ ਦਿੱਤਾ ਤੇ ਉਹਨਾਂ ਦੀਆਂ ਕਿਸ਼ਤਾਂ ਜਿਹੜੀਆਂ ਨੇ ਉਹ ਪਈਆਂ।
ਜੀ। ਹੂੰ ਹੂੰ ਜੀ।
ਸੋ ਇਹਦੇ ਵਾਸਤੇ ਇਹੀ ਆ ਵੀ ਬੈਨੀਫਿਸ਼ਰੀ ਜਿਹੜੇ ਆ ਉਹਨਾਂ ਨੂੰ ਜਾਗਰੂਕ ਅਸੀਂ ਕਰ ਰਹੇ ਹਾਂ ਤਾਂ ਜੋ ਵੱਧ ਤੋਂ ਵੱਧ ਜਿਹੜੇ ਬੈਨੀਫਿਸ਼ਰੀਜ਼ ਨੇ ਉਹ ਇਹਦੇ ਲਾਭ ਲੈ ਸਕਣ।
ਹੂੰ ਜੀ। ਤੇ ਡਾਕਟਰ ਸਾਹਿਬ, ਫਿਰ ਆਪਾਂ ਇਹ ਕਹਿ ਸਕਦੇ ਕਿ ਜੇ ਕਿਸੇ ਨੇ ਵੀ ਇਸ ਸਕੀਮ ਦੇ ਅਧੀਨ ਲਾਭ ਲੈਣਾ ਆ ਤੇ ਕੋਆਪਰੇਟਿਵ ਸੁਸਾਇਟੀਆਂ ਚੋਂ ਨਿਕਲ ਕੇ ਫਿਰ ਇਹ ਡਾਇਰੈਕਟ ਜਿਹੜਾ ਹੁਣ ਰਾਬਤਾ ਹੈ ਉਹਨਾਂ ਨੂੰ ਖੇਤੀਬਾੜੀ ਜਿਹੜੇ ਵਿਭਾਗ ਨੇ ਉਹਨਾਂ ਦੇ ਨਾਲ ਕਰਨਾ ਪਊਗਾ?
ਹਾਂਜੀ ਜੀ। ਹਾਂਜੀ, ਕਿਉਂਕਿ ਹੁਣ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਇਹਦੇ ਕੋਲ ਸਾਰਾ ਚਾਰਜ ਹੈ ਇਸ ਸਕੀਮ ਦਾ, ਅਤੇ ਜਿਸ ਵੀ ਕਿਸੇ ਨੂੰ ਬੈਨੀਫਿਸ਼ਰੀ ਨੂੰ ਕਿਸੇ ਤਰ੍ਹਾਂ ਦੀ ਵੀ ਇਸ ਸੰਬੰਧੀ ਕੋਈ ਦਿੱਕਤ ਆਉਂਦੀ ਹੈ, ਚਾਹੇ ਉਹਦੀ eKYC ਹੋਣ ਵਾਲੀ ਹੈ, ਲੈਂਡ ਸੀਡਿੰਗ ਹੋਣ ਵਾਲੀ ਹੈ, ਜਾਂ ਕਿਸੇ ਵਜ੍ਹਾ ਵੀ ਕਰਕੇ ਉਹਦੇ ਕਿਸ਼ਤਾਂ ਨਹੀਂ ਆ ਰਹੀਆਂ, ਕਿਉਂਕਿ ਇੱਕ ਚੀਜ਼ ਹੋਰ ਹੁੰਦੀ ਹੈ ਕਿ ਇਸ ਸਕੀਮ ਲਈ ਜ਼ਰੂਰੀ ਸੀਗਾ ਕਿ ਸਾਰੇ ਜਿਹੜੇ ਆਧਾਰ ਬੈਂਕ ਦੇ ਅਕਾਊਂਟ ਨੇ ਉਹ ਆਧਾਰ ਨਾਲ ਜੁੜੇ ਹੋਏ ਹੋਣ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਆਧਾਰ ਨਾਲ ਲਿੰਕ ਹੋਏ ਹੋਣ।
ਜੀ। ਹੂੰ ਜੀ। ਜੀ। ਹੂੰ ਜੀ। ਹੂੰ
ਅਤੇ ਜੇਕਰ ਉਹ ਆਧਾਰ ਨਾਲ ਲਿੰਕ ਨਹੀਂ ਹੈ ਉਹਨਾਂ ਦਾ ਬੈਂਕ ਅਕਾਊਂਟ, ਤਾਂ ਵੀ ਉਹ ਇਸ ਸਕੀਮ ਦਾ ਲਾਭ ਲੈਣ ਤੋਂ ਵਾਂਝੇ ਰਹਿ ਜਾਂਦੇ ਆ, ਉਹਨਾਂ ਦੀ ਕਿਸ਼ਤ ਜਿਹੜੀ ਆ ਉਹਨਾਂ ਦੇ ਖਾਤਿਆਂ 'ਚ ਨਹੀਂ ਪੈਂਦੀ, ਕਿਉਂਕਿ ਇਹ ਸਕੀਮ ਜਿਹੜੀ ਸੀ ਇਹ ਡਾਇਰੈਕਟ ਬੈਨੀਫਿਟ ਟਰਾਂਸਫਰ ਸੀ।
ਜੀ। ਜੀ। ਹੂੰ
ਇਹਦਾ ਮਤਲਬ ਸੀਗਾ ਕਿ ਪੈਸੇ ਆਧਾਰ 'ਚ ਪੈਣੇ ਨੇ, ਅੱਗੋਂ ਆਧਾਰ ਜਿਸ ਵੀ ਅਕਾਊਂਟ ਦੇ ਨਾਲ ਜੁੜਿਆ ਹੋਇਆ ਉਹਦੇ ਵਿੱਚ ਪੈਸੇ ਚਲੇ ਜਾਣੇ ਸੀ।
ਹੂੰ ਜੀ।
ਜੇਕਰ ਤੁਹਾਡਾ ਆਧਾਰ ਨਾਲ ਅਕਾਊਂਟ ਨਹੀਂ ਜੁੜਿਆ ਹੋਇਆ ਤਾਂ ਪੈਸੇ ਨਹੀਂ ਸੀ ਆਉਂਦੇ।
ਹੂੰ ਜੀ।
ਸੋ ਇੱਦਾਂ ਦੀ ਕੋਈ ਵੀ ਦਿੱਕਤ ਆਉਂਦੀ ਹੈ, ਕਿਸੇ ਨੇ ਨਵਾਂ ਫਾਰਮ ਭਰਨਾ ਆ, ਕਿਸੇ ਨੇ eKYC ਕਰਾਉਣੀ ਆ, ਕਿਸੇ ਦੀ ਲੈਂਡ ਸੀਡਿੰਗ ਹੋਣ ਵਾਲੀ ਆ, ਜਾਂ ਕਿਸੇ ਨੂੰ ਇਹੀ ਨਹੀਂ ਪਤਾ ਕਿ ਮੇਰੇ ਪੈਸੇ ਆ ਕਿਸ ਖਾਤੇ 'ਚ ਰਹੇ ਆ, ਤਾਂ ਉਹ ਆਪਣਾ ਆਧਾਰ ਕਾਰਡ ਲੈ ਕੇ ਅਤੇ ਖੇਤੀਬਾੜੀ ਮਹਿਕਮੇ ਜਿਹੜਾ ਵੀ ਉਹਨਾਂ ਨੂੰ ਬਲਾਕ ਅਫਸਰ ਖੇਤੀਬਾੜੀ ਲੱਗਦਾ, ਉੱਥੇ ਜਾਣ, ਉੱਥੇ ਦਿਖਾਉਣ, ਉਹ ਤੁਹਾਨੂੰ ਸਾਰੀ ਚੀਜ਼ ਦੱਸ ਕੇ ਜੋ ਵੀ ਤੁਹਾਡੀ ਚੀਜ਼ ਹੋਣ ਵਾਲੀ ਹੋਣਗੀ ਉਹਦਾ ਤਸੱਲੀ ਬਖਸ਼ ਜਵਾਬ ਦੇ ਕੇ ਤੇ ਉਹਦਾ ਹੱਲ ਕਰਨਗੇ।
ਹੂੰ ਹੂੰ ਜੀ। ਹੂੰ ਜੀ ਜੀ। ਡਾਕਟਰ ਸਾਹਿਬ, ਇਹ ਵੀ ਇੱਕੋ ਹੀ ਰੀਜ਼ਨ ਆ ਕਿ ਜਿੱਦਾਂ ਗੁਰਜੋਤ ਜੀ ਨੇ ਗੱਲ ਕੀਤੀ ਵੀ ਕਈ ਵਾਰੀ 8-8 ਕਿਸ਼ਤਾਂ ਵੀ ਰੁਕ ਜਾਂਦੀਆਂ ਆ, ਤੇ ਇਹ ਇੱਕ ਹੀ ਰੀਜ਼ਨ ਆ ਵੀ ਜਿਹੜੇ ਉਹਦੇ ਡਾਕੂਮੈਂਟ ਆ ਜਾਂ ਉਹਦਾ ਆਧਾਰ ਕਾਰਡ ਜਾਂ ਉਹਦਾ ਫੋਨ ਨੰਬਰ ਉਹਦੇ ਆਧਾਰ ਕਾਰਡ ਦੇ ਨਾਲ ਅਟੈਚ ਨਹੀਂ ਹੈਗਾ, ਇਹੀ ਇਕਲੌਤਾ ਰੀਜ਼ਨ ਹੈ ਵੀ ਕਿਸ਼ਤਾਂ ਰੁਕਦੀਆਂ ਜਾਂ ਹੋਰ ਵੀ ਕਿਸੇ ਰੀਜ਼ਨ ਕਰਕੇ ਕਿਸ਼ਤ ਰੁਕ ਜਾਂਦੀ ਹੈ?
ਦੇਖੋ ਜੀ, ਇਹਦੇ ਇਹ ਵੱਡੇ ਰੀਜਨ ਤੇ ਇਹੀ ਆ ਕਿ ਕਿਉਂਕਿ 11ਵੀਂ ਕਿਸ਼ਤ ਤੋਂ ਬਾਅਦ ਕਿਸ਼ਤ ਤਾਂ ਹੀ ਪੈਂਦੀ ਆ ਜੇ ਜਿਹੜਾ ਬੈਨੀਫਿਸ਼ਰੀ ਆ ਉਹਦੀ ਲੈਂਡ ਸੀਡਿੰਗ, ਉਹਦੀ eKYC ਤੇ ਉਹਦੀ ਆਧਾਰ ਸੀਡਿੰਗ, ਯਾਨੀ ਕਿ ਜਿਹੜਾ ਬੈਂਕ ਦਾ ਅਕਾਊਂਟ ਆ ਆਧਾਰ ਨਾਲ ਜੁੜਿਆ ਹੋਵੇ।
ਜੀ। ਹੂੰ ਜੀ। ਹੂੰ ਹੂੰ ਜੀ।
ਜੇਕਰ ਇਹ ਤਿੰਨੇ ਚੀਜ਼ਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਬੇਸ਼ੱਕ ਸਰਕਾਰ ਉਹਦੇ ਖਾਤੇ 'ਚ ਕਿਸ਼ਤ ਪਾ ਦਿੰਦੀ ਆ, ਪਰ ਬੈਨੀਫਿਸ਼ਰੀ ਨੂੰ ਕਿਸ਼ਤ ਨਹੀਂ ਮਿਲੀ।
ਹੂੰ ਹੂੰ ਜੀ।
ਤੇ ਇਸ ਕੇ ਕਰਕੇ ਕਈਆਂ ਦੀਆਂ 6 ਕਿਸ਼ਤਾਂ, ਕਈਆਂ ਦੀਆਂ 8 ਕਿਸ਼ਤਾਂ ਵੀ ਰੁਕੀਆਂ ਹੋਈਆਂ ਸਨ।
ਹੂੰ ਜੀ।
ਉਹ ਜਿੱਦਾਂ ਹੀ ਉਹਨਾਂ ਨੇ ਇਹ ਦੋਵੇਂ ਕੰਮ ਉਹਨਾਂ ਦੇ ਹੋ ਗਏ, ਤਿੰਨੇ ਹੋ ਗਏ, ਉਹਨਾਂ ਦੀਆਂ ਸਾਰੀਆਂ ਕਿਸ਼ਤਾਂ ਜਿਹੜੀਆਂ ਪੈ ਗਈਆਂ। ਪਰ ਇਸ ਤੋਂ ਬਿਨਾਂ ਇੱਕ ਰੀਜ਼ਨ ਹੋਰ ਵੀ ਹੁੰਦਾ ਕਿ ਕਿਉਂਕਿ ਨਾ ਜਿਹੜੀ ਇਹ ਸਕੀਮ ਆ ਉਹਦੀਆਂ ਗਾਈਡਲਾਈਨਾਂ ਦੀ ਵਾਇਲੇਸ਼ਨ ਹੋ ਜਾਂਦੀ ਕਈ ਵਾਰੀ, ਕਿਉਂਕਿ ਇਹ ਹੈਗਾ ਕਿ ਫਾਰਮਰ ਫੈਮਿਲੀ ਆ, ਉਹਦੇ ਵਿੱਚੋਂ ਸਿਰਫ ਇੱਕ ਇਸ ਸਕੀਮ ਦਾ ਲਾਭ ਲੈ ਸਕਦਾ ਇੱਕ ਬੰਦਾ।
ਜੀ। ਹੂੰ ਜੀ।
ਉਹ ਕਈ ਵਾਰੀ ਪਤੀ ਪਤਨੀ ਦੋਵਾਂ ਦੇ ਨਾਂ ਜ਼ਮੀਨ ਹੁੰਦੀ ਹੈ ਤਾਂ ਉਹ ਦੋਵੇਂ ਭਰ ਦਿੰਦੇ, ਤਾਂ ਉਹਨਾਂ ਦੇ ਵਿੱਚੋਂ ਇੱਕ ਦੇ ਕੱਟੇ ਜਾਂਦੇ ਆ ਤੇ ਉਹਨੂੰ ਅਸੀਂ ਕਹਿੰਦੇ ਨੇ ਵੀ ਉਹ ਜਿਹੜਾ ਖਾਤਾ ਇਨਐਕਟਿਵ ਹੋ ਜਾਂਦਾ।
ਹੂੰ ਜੀ। ਜੀ। ਜੀ।
ਤੇ ਇਹ ਵੀ ਵਜ੍ਹਾ ਹੁੰਦੀ ਆ ਕਿ ਕਈਆਂ ਦੀਆਂ ਕਿਸ਼ਤਾਂ ਨਹੀਂ ਆਈਆਂ।
ਹੂੰ
ਔਰ ਕਈ ਵਾਰੀ ਕੀ ਹੁੰਦਾ ਕਿ ਸਾਡੀਆਂ ਪਹਿਲਾਂ ਕਿਸੇ ਹੋਰ ਖਾਤੇ 'ਚ ਕਿਸ਼ਤਾਂ ਆ ਰਹੀਆਂ ਹੁੰਦੀਆਂ, ਹੁਣ ਸਾਡਾ ਜਿਹੜਾ ਆਧਾਰ ਨਾਲ ਲਿੰਕ ਆ ਕੋਈ ਹੋਰ ਖਾਤਾ ਆ, ਤੇ ਹੁਣ ਸਾਡੀਆਂ ਕਿਸ਼ਤਾਂ ਹੋਰ ਖਾਤੇ 'ਚ ਜਾ ਰਹੀਆਂ।
ਹੂੰ ਜੀ।
ਸਾਡੇ ਕੋਲੇ ਇੱਦਾਂ ਦੇ ਕੇਸ ਆ ਜਾਂਦੇ ਕਿ ਫਾਰਮਰ ਕਹਿੰਦਾ ਸਾਡੇ ਕੋਲ ਪੈਸੇ ਨਹੀਂ ਆਏ, ਪਰ ਜਦੋਂ ਅਸੀਂ ਚੈੱਕ ਕਰਦੇ ਹਾਂ ਉਹਦੇ ਹੀ ਕਿਸੇ ਹੋਰ ਅਕਾਊਂਟ 'ਚ ਪੈਸੇ ਜਾ ਰਹੇ ਹੁੰਦੇ ਆ।
ਜੀ। ਹੂੰ
ਸੋ ਕਈ ਵਾਰੀ ਇਹ ਵੀ ਚੀਜ਼ਾਂ ਹੋ ਜਾਂਦੀਆਂ, ਕਿਉਂਕਿ ਸਾਡਾ ਡੇਲੀ ਦਾ ਰੂਟੀਨ ਦੇ ਵਿੱਚ ਸਾਡੇ ਕੋਲ ਫਾਰਮਰ ਇਸ ਸੰਬੰਧੀ ਆਉਂਦੇ ਰਹਿੰਦੇ ਆ ਤੇ ਉਹ ਉਹਨਾਂ ਨੂੰ ਇਹ ਪਤਾ ਨਹੀਂ ਹੁੰਦਾ ਕਿ ਉਹਨਾਂ ਦੇ ਕਿਸ ਖਾਤੇ 'ਚ ਪੈਸੇ ਗਏ ਆ।
ਜੀ।
ਤੇ ਇਹ ਵੀ ਜੇ ਚੈੱਕ ਕਰਾਉਣਾ ਨਾ ਤੇ ਉਹ ਵੀ ਖੇਤੀਬਾੜੀ ਮਹਿਕਮੇ ਦੇ ਵਿੱਚ ਆਪਣਾ ਆਧਾਰ ਕਾਰਡ ਦੇਣ, ਉਹ ਚੈੱਕ ਕਰਕੇ ਤੁਹਾਨੂੰ ਦੱਸ ਵੀ ਦੇਣਗੇ ਕਿਹੜੇ ਖਾਤੇ 'ਚ ਪੈਸੇ ਗਏ ਨੇ, ਕਿਸ ਤਰੀਕ ਨੂੰ ਗਏ ਨੇ।
ਜੀ। ਹੂੰ ਹੂੰ ਚੈੱਕ ਹੋ ਸਕਦੇ ਜੀ। ਜੀ। ਸੋ PM ਕਿਸਾਨ ਸਨਮਾਨ ਨਿਧੀ ਯੋਜਨਾ ਜਿਹੜੀ ਹੈ ਸਿੱਧੇ ਰੂਪ ਦੇ ਵਿੱਚ ਕਿਸਾਨਾਂ ਦੇ ਫਾਇਦੇ ਦੇ ਲਈ ਹੈ। ਉਮੀਦ ਕਰਦੇ ਹਾਂ ਕਿ ਅੱਜ ਦੀ ਜਾਣਕਾਰੀ ਕਿਸਾਨਾਂ ਦੇ ਲਈ ਪੁਖਤਾ ਰਹੀ ਹੋਏਗੀ। ਕੋਸ਼ਿਸ਼ ਕੀਤੀ ਗਈ ਹੈ ਕਿ ਇਸ ਯੋਜਨਾ ਦੇ ਨਾਲ ਜੁੜੀ ਹਰ ਬੁਨਿਆਦੀ ਉਹ ਜਾਣਕਾਰੀ ਤੁਹਾਡੇ ਤੱਕ ਪਹੁੰਚੇ। ਜਿਹੜੇ ਵੀ ਕਿਸਾਨ ਇਸ ਯੋਜਨਾ ਦਾ ਲਾਭ ਲੈਣਾ ਚਾਹੁੰਦੇ ਨੇ, ਆਪਣੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਖੇਤੀਬਾੜੀ ਵਿਭਾਗਾਂ ਦੇ ਨਾਲ ਸੰਪਰਕ ਕਰ ਸਕਦੇ ਨੇ, ਡਾਕੂਮੈਂਟ ਆਪਣੇ ਬਕਾਇਦਾ ਤੌਰ ਤੇ ਉੱਥੇ ਪਹੁੰਚਾ ਕੇ ਇਸ ਯੋਜਨਾ ਦਾ ਲਾਭ ਲੈ ਸਕਦੇ ਨੇ। ਸੋ ਅੱਜ ਦੇ ਇਸ ਲਾਈਵ ਸ਼ੋਅ ਦੇ ਵਿੱਚ ਇਸ ਸਕੀਮ ਬਾਰੇ, ਇਸ ਯੋਜਨਾ ਬਾਰੇ ਝਾਤ ਪਾਉਣ ਲਈ, ਚਰਚਾ ਦਾ ਵਿਸ਼ੇ ਦੇ ਨਾਲ ਸਾਡੇ ਨਾਲ ਜੁੜਨ ਲਈ ਡਾਕਟਰ ਸਾਹਿਬ ਜਸਪਾਲ ਜੀ, ਗੁਰਜੋਤ ਜੀ, ਸਟੂਡੀਓ ਚ ਆਉਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you ਜੀ। Thank you ਜੀ।
ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।